ਕਿ ਪੰਜਾਬ ਨੂੰ ਪਿਆਰ ਕਰਨ ਵਾਲੇ, ਸ਼ਹਿਰ ਨੂੰ ਪਿਆਰ ਕਰਨ ਵਾਲੇ, ਨਵਾਂ ਸ਼ਹਿਰ ਨੂੰ ਪਿਆਰ ਕਰਨ ਵਾਲੇ ਹੱਕ ਸੱਚ ਲਈ ਖੜਦੇ ਰਹਿਣਗੇ। ਪਰ ਸਵਾਲ ਸਾਡਾ ਪ੍ਰਸ਼ਾਸਨ ਨੂੰ ਇਹੀ ਹੈ ਕਿ ਕਦ ਤੱਕ ਲਾਪਰਵਾਹੀਆਂ ਕਰਕੇ ਆਮ ਲੋਕਾਂ ਦੇ ਦਿਲ ਤੇ ਨੱਕ ਸੜਦੇ ਰਹਿਣਗੇ, ਨੱਕ ਸੜਦੇ ਰਹਿਣਗੇ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਦੋਸਤੋ, ਨੱਕ ਕੱਲਾ ਸੜਿਆ ਨਹੀਂ ਹੈ, ਨੱਕ ਨੂੰ ਕੱਲੇ ਸਮੈਲ ਨੇ ਮਾਰਿਆ ਨਹੀਂ ਹੈ, ਸਗੋਂ ਨੱਕ ਸ਼ਰਮਸਾਰ ਵੀ ਹੋ ਗਿਆ। ਇਸ ਸਮੇਂ ਅਸੀਂ sabzi Mandi ਦੀ ਬੈਕ ਸਾਈਡ ਤੇ ਮੌਜੂਦ ਹਾਂ ਔਰ ਪਿੱਛੇ ਡੰਪ ਦਾ ਆਕਾਰ ਲੈ ਲਿਆ ਜੀ ਇਹ ਜਗ੍ਹਾ ਨੇ, ਜਿਹਨੂੰ ਅਸੀਂ ਅੱਜ ਕਲੀਅਰ ਕਰ ਦੇਣਾ, ਕਰਨ ਦੀ ਕੋਸ਼ਿਸ਼ ਕਰਨੀ ਹੈ, ਜਾਣਨ ਦੀ ਕੋਸ਼ਿਸ਼ ਕਰਨੀ ਹੈ ਕਿ ਨਗਰ ਕੌਂਸਲ ਦੀ ਜਗ੍ਹਾ ਹੈ ਕਿ ਮੰਡੀ ਬੋਰਡ ਦੇ ਅੰਡਰ ਆਉਂਦੀ ਹੈ। ਪਰਮ ਖਾਲਸਾ ਜੀ ਨੂੰ ਵੀ ਮੈਂ ਕਾਲ ਕਰ ਦਿੱਤੀ, ਜਿਹੜੇ ਇਸ ਵਾਰਡ ਦੇ ਐਮਸੀ ਨੇ ਉਹ ਵੀ ਇੱਥੇ ਪਹੁੰਚ ਜਾਣਗੇ। ਇੱਥੇ ਪਿੱਛੇ ਮੰਡੀ ਦੇ ਪ੍ਰਧਾਨ, sabzi Mandi ਦੇ, ਕਾਕਾ ਦੋ ਮਿੰਟ ਸਾਹ ਲੈ ਲਓ, sabzi Mandi ਦੇ ਪ੍ਰਧਾਨ ਵੀ ਇੱਥੇ ਕਿਸ਼ਨ ਕੁਮਾਰ ਜੀ ਪਹੁੰਚੇ ਆ, ਮਹੱਲਾ ਨਿਵਾਸੀ ਵੀ ਇੱਥੇ ਨੇ। ਉਹਨਾਂ ਦਾ ਕਹਿਣਾ ਕਿ ਇਹਦੇ ਅੰਦਰ ਗੰਦ ਦੇ ਅੰਦਰ ਕੀੜੇ ਚੱਲਦੇ ਆ, ਮੋਰੇ ਮੌਨਸੂਨ ਪੂਰਾ ਆ ਕੇ ਸਿਖਰ ਤੇ ਖੜ ਗਿਆ, ਜਦੋਂ ਬਾਰਿਸ਼ ਹੋਣੀ ਹੈ ਇਹ ਕੂੜਾ ਤੈਰ ਕੇ ਘਰਾਂ ਵੱਲ ਨੂੰ ਜਾਣਾ। ਔਰ ਇੱਥੇ ਕੁਝ ਆ ਵੀ ਦਿਖਾ ਦਿਓ, ਇਹ ਵੀ ਇੱਥੇ ਸੜਕ ਦੇ ਉੱਤੇ ਤਿਲਕ ਲਾਉਂਦੇ ਪਾਨ ਖਾ ਖਾ ਕੇ, ਇਹਨਾਂ ਦਾ ਵੀ ਕੋਈ ਹੱਲ ਹੋਣਾ ਚਾਹੀਦਾ। ਔਰ ਜਿਹੜੀਆਂ ਦੁਕਾਨਾਂ ਆ, ਇਹ ਦੁਕਾਨਾਂ ਵਾਲੇ ਬਹੁਤ ਤਕਲੀਫ 'ਚ ਨੇ ਔਰ ਨਾਲ ਦੀ ਨਾਲ ਸਮੈਲ ਇੰਨੀ ਕੁ ਬੁਰੀ ਆਉਂਦੀ ਹੈ ਕਿ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਮੰਨ ਲਓ ਕਿਸੇ ਪਿਛੜੇ ਏਰੀਏ ਦਾ ਬੱਸ ਸਟਾਪ ਹੈ, ਛੇ ਮਹੀਨੇ ਤੋਂ ਬਾਥਰੂਮ ਦੀ ਸਫਾਈ ਨਾ ਹੋਵੇ, ਐਦਾਂ ਦੀ ਸਮੈਲ ਆਉਂਦੀ ਹੈ। ਇੱਕ ਵਾਰੀ ਆਉਂਦੇ ਤਾਂ ਬੰਦੇ ਨੂੰ ਘਬਰਾਹਟ ਹੁੰਦੀ ਹੈ, ਫਿਰ ਹੌਲੀ ਹੌਲੀ ਪੰਦਰਾਂ ਵੀਹ ਮਿੰਟ ਬਾਅਦ ਬੰਦਾ ਸਟੇਬਲ ਹੁੰਦਾ ਕਿ ਹਾਂ ਠੀਕ ਹੈ, ਧਰਤੀ ਤੇ ਹੀ ਆ, ਇੱਥੋਂ ਚਲੇ ਹੀ ਜਾਣਾ, ਪਕੜ ਇੱਥੇ ਖੜਨਾ। ਲੇਕਿਨ ਜਿਹੜੇ ਇੱਥੇ ਰਹਿੰਦੇ ਆ ਉਹਨਾਂ ਦੇ ਮਨ ਦੇ ਜਿਹੜੇ ਵਲਵਲੇ ਆ, ਜਿਹੜੇ ਤੌਖਲੇ, ਜਿਹੜੀ ਪੀੜ ਹੈ, ਆਪਾਂ ਸੁਣਨੀ ਆ। ਸਾਡੇ ਭਰਾ ਸਾਰੇ ਸਤਿਕਾਰਯੋਗੀ ਨੇ। ਪਹਿਲਾਂ ਆਪਾਂ ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ, ਕਿਸ਼ਨ ਕੁਮਾਰ ਜੀ ਇੱਥੇ ਨੇ। ਇਹਨਾਂ ਵੱਲੋਂ ਐਫਰਟਸ 'ਚ ਕੋਈ ਕਮੀ ਨਹੀਂ ਹੈ, ਇਹਨਾਂ ਵੱਲੋਂ ਕੋਸ਼ਿਸ਼ਾਂ 'ਚ ਕੋਈ ਕਮੀ ਨਹੀਂ ਹੈ, ਲੇਕਿਨ ਫਿਰ ਵੀ ਸਾਰੇ ਹੱਲ ਕਿਉਂ ਨਹੀਂ ਹੋ ਰਿਹਾ?
ਉਧਰ ਨੂੰ ਮਰ ਜਾ ਜਾਣਾ, ਨਾਲੇ ਪਿਆਜ਼ ਸਭ ਕੁਛ।
ਹੱਲ
ਆ ਭਾਜੀ ਕਹਿੰਦੇ ਨੇ ਕਿ ਉਧਰ ਨੂੰ ਮਾਰਾ ਜਾਓ ਜੀ, ਬਿਮਾਰੀ ਬਿਮਾਰ ਹੋ ਜਾਣਾ ਜੀ, ਬਹੁਤ ਸਮੈਲ ਹੈ, ਉਲਟੀ ਆਉਂਦੀ ਖੜ ਕੇ।
ਉਹ ਹੁਣ ਕਰੀਏ ਕਿਆ ਜੀ? ਅਸੀਂ ਅਸੀਂ ਇੱਥੇ ਰਹਿੰਦੇ ਆ ਤੇ ਸਾਨੂੰ ਪੁੱਛ ਕੇ ਦੇਖੋ, ਅੱਗ ਲੱਗੀ ਹੋਈ ਸੀ, ਪੰਦਰਾਂ ਦਿਨ ਲੱਗੀ ਰਹੀ, ਗੈਸ ਪ੍ਰਦੂਸ਼ਣ।
ਇੱਕ ਮੈਂ ਤੁਹਾਡੇ ਤੋਂ ਵੀ ਸਵਾਲ ਲੈ ਲੈਣੇ, ਇੱਕ ਮਿੰਟ ਪਹਿਲਾਂ ਪ੍ਰਧਾਨ ਜੀ ਤੋਂ ਪੁੱਛ ਲਈਏ। ਪ੍ਰਧਾਨ ਜੀ, ਇਹ ਜਿਹੜੀ ਔਖਿਆਈ ਆ, ਇਹ ਤੋਂ ਇਹਨਾਂ ਨੂੰ ਰਾਹਤ ਮਿਲੇਗੀ ਕਿ ਨਹੀਂ ਮਿਲੇਗੀ?
ਆ ਜਾ ਬੁੱਧੂ ਉਰੇ ਨੂੰ।
ਬਿਲਕੁਲ ਮਿਲਣੀ ਚਾਹੀਦੀ। ਮੈਂ ਤਾਂ ਖੁਦ ਕਹਿ ਰਿਹਾ, ਮੈਂ ਤਾਂ ਇਹਨਾਂ ਨੂੰ ਜਿੰਨੇ ਇੱਥੇ ਟੈਂਪੂ ਵਾਲੇ ਖੜਦੇ, ਮੈਂ ਇਹਨਾਂ ਨੂੰ ਇੱਕ ਇਹੀ ਰੋਜ਼ ਕਹਿੰਦਾ ਆ ਕਿ ਜਿਹੜਾ ਸੁੱਟਣ ਆਉਂਦਾ ਹੀ ਫੜੋ, ਪਰ ਉਹ ਹੀ ਸੱਚੇ ਆ ਜੋ ਫੜਦੇ ਆ, ਲੜਦੇ ਆ। ਉਹ ਕੋਈ ਅੱਗੋਂ ਲੜਦੇ ਆ, ਉਹ ਜਿਹੜੇ ਸੁੱਟਣ ਆਉਂਦੇ ਆ।
ਜਦੋਂ ਫੜਦੇ ਆ ਤਾਂ ਲੜਦੇ ਆ,
ਇਹ ਜਿਹੜਾ sabzi Mandi ਦਾ ਚ ਕੂੜਾ ਘੱਟ ਵਾ, ਸ਼ਹਿਰ ਦਾ ਜਿਹੜਾ ਵੀ ਕੂੜਾ, ਜਿੱਦਾਂ ਕੋਈ ਮਸਮੀਆਂ ਵਾਲੇ ਆ ਜਾਂ ਕੋਈ ਇਹ ਆਰੀਆ ਸਮਾਜ ਰੋਡ ਤੇ ਜਿੰਨੀਆਂ ਵੀ ਹੈਗੀਆਂ ਆਪਣਾ ਡੈਰੀਆਂ ਵਾਲੇ ਹੋ ਗਏ, ਇਹ ਸਾਰਾ ਸ਼ਹਿਰ ਦਾ ਇਹ ਕੋਈ ਡੰਪ ਨਹੀਂ ਹੈਗਾ।
ਸਾਰੇ ਇੱਥੇ ਸੱਟਦੇ ਆ, ਪਰ ਇਹ ਡੰਪ ਤਾਂ ਨਹੀਂ ਸੀ ਇੱਥੇ
ਇਹ ਸ- ਆਪਣਾ ਕ- ਕ- ਕਮੇਟੀ, ਮਾਰਕੀਟ ਕਮੇਟੀ ਦੀ ਜਗ੍ਹਾ ਨਹੀਂ ਹੈਗੀ, ਕਮੇਟੀ ਮੁਸਲਿਮ ਕਮੇਟੀ ਜਗ੍ਹਾ ਆ, ਨਗਰ ਕੌਂਸਲ ਦੀ ਜਗ੍ਹਾ ਹੈ ਵਾਲੀ।
ਨਗਰ ਕੌਂਸਲ ਦੀ ਜਗ੍ਹਾ।
ਇੱਥੇ ਅੱਜ ਤੋਂ ਦੋ ਸਾਲ ਪਹਿਲਾਂ,
ਪਰ ਪਰ ਮੇਰੀ ਨਾ ਪਰਮ ਖਾਲਸਾ ਜੀ ਨਾਲ ਗੱਲ ਹੋਈ ਸੀ, ਹੁਣ ਉਹ ਆ ਵੀ ਰਹੇ, ਮੈਂ ਉਹਨਾਂ ਨੂੰ ਕਾਲ ਕੀਤੀ ਆ, ਉਹ ਕਹਿੰਦੇ ਕਿ ਮੰਡੀ ਬੋਰਡ ਦੇ ਅੰਡਰ ਆਉਂਦਾ ਹੈ ਕੰਮ।
ਹਾਂ ਨਹੀਂ, ਮੰਡੀ ਅੰਡਰ ਜਗ੍ਹਾ ਹੀ ਨਹੀਂ ਮੰਡੀ ਬੋਰਡ ਦੀ ਹੈ।
ਚਲੋ ਆਪਾਂ
ਪਰ ਫਿਰ ਵੀ ਫਿਰ ਵੀ ਉਹਨਾਂ ਦੀ ਮਸ਼ੀਨ ਆਂਦੀ ਆ, ਸਾਫ਼ ਕਰ ਜਾਂਦੀ ਆ।
ਆਉਂਦੇ ਤਾਂ ਮੰਡੀ ਬੋਰਡ ਵਾਲੇ ਆ ਨਾ, ਸ- ਮਤਲਬ ਸ- ਦੇਖੋ, ਕਿਉਂਕਿ ਸਵੇਰੇ ਉਹ ਜਿਹੜੇ ਲੈ ਕੇ ਜਾਂਦੇ ਆ ਟੈਕਸ ਵਸੂਲਦੇ ਮੇਰਾ ਖਿਆਲ, ਫਿਰ ਸਫਾਈ ਦਾ ਫਰਜ਼ ਤਾਂ ਉਹਨਾਂ ਦਾ ਹੀ ਹੈ ਨਾ ਜੀ।
ਆਂਦੇ ਹੈਗੇ ਆ, ਬੁਲਾਉਂਦੇ ਆ, ਹਾਂ। ਹਾਂਜੀ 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 ਹਾਂਜੀ। ਨਹੀਂ, ਫਰਜ਼ ਉਹ ਕਹਿੰਦੇ ਸਾਡਾ ਮੰਡੀ ਦਾ, ਮੰਡੀ ਤੋਂ ਬਾਹਰ ਦਾ ਨਹੀਂ ਹੈਗਾ। ਉਹ ਵੀ ਆਪਣੀ ਜਗ੍ਹਾ ਸੱਚੇ ਆ। ਕੋਈ ਸਭ ਜਿਹੜੀ
ਤੇ ਮੰਡੀ ਦੇ ਅੰਦਰ ਹੀ ਟਾਈਲਾਂ ਲਵਾ ਦੇਣ, ਮੰਡੀ ਦੇ ਅੰਦਰ ਮੀਂਹ ਆ ਕੇ ਤਾਂ ਇੰਨਾ ਇੰਨਾ ਪਾਣੀ ਖੜ ਜਾਂਦਾ।
ਉਹ ਭਾਜੀ ਤੁਸੀਂ ਮੰਡੀ ਦੇਖ ਲਓ ਤੇ ਪਿਆਜ਼ ਸਭ ਕੁਝ ਟਮਾਟਰ।
ਐਦਾਂ ਆ, ਐਕਚੁਅਲੀ ਮੰਡੀ ਨੂੰ ਮੰਡੀ ਇਹ ਸਾਡੀ ਨੋਟੀਫਾਈ ਹੋ ਚੁੱਕੀ ਹੈ ਮੰਡੀ, ਜਾਣੀ ਬਾਹਰ ਕੋਈ ਜਗ੍ਹਾ ਨਹੀਂ ਅੱਛੀ ਮਿਲ ਰਹੀ ਮੰਡੀ ਲਈ, ਕਿਉਂਕਿ ਮੰਡੀ ਅਸੀਂ ਆਪ ਖੁਦ ਕਹਿ ਰਹੇ ਆੜ੍ਹਤੀ ਵੀ ਬਾਹਰ ਜਾਵੇ, ਕਿਉਂਕਿ ਮੰਡੀ ਸਾਨੂੰ ਜਗ੍ਹਾ ਨਹੀਂ ਮਿਲ ਰਹੀ ਕੋਈ ਵੀ। ਕੋਈ ਸੂਟੇਬਲ ਮੰਡੀ ਜਗ੍ਹਾ ਮਿਲੇ ਤਾਂ ਅਸੀਂ ਬਾਹਰ ਜਾਈਏ। ਇਹਦੇ ਲਈ ਵੀ ਕਾਫੀ ਹੋ ਰਹੀ ਆ।
ਅੱਛਾ, ਵੈਸੇ ਤੁਸੀਂ ਜਦੋਂ ਹੁਣ ਮੰਡੀ ਬੋਰਡ ਦੀ ਗੱਲ ਕਰ ਲਈਏ, ਮੰਡੀ ਬੋਰਡ 'ਚ ਇਸ ਸਮੇਂ ਦੋ ਪ੍ਰਧਾਨ ਹੈ ਜੀ, ਇੱਕ ਸਾਬਕਾ ਨੇ, ਇੱਕ ਨਵੇਂ ਬਣੇ ਗਗਨ। ਪਹਿਲਾਂ ਚਮਨ ਭਾਣਮਿਆਰਾ ਸੀਗੇ ਕਾਂਗਰਸ ਦੇ ਟਾਈਮ ਤੇ, ਉਹ ਵੀ ਹੁਣ ਆਪ 'ਚ ਚਲੇ ਗਏ, ਆਪ 'ਚ ਗਗਨ ਜੀ ਰਹਿ ਗਏ।
ਹਾਂਜੀ ਹਾਂਜੀ।
ਮਤਲਬ ਦੋ ਮੰਡੀ ਬੋਰਡ ਦੇ ਚੇਅਰਮੈਨ, ਤਜਰਬਾ ਕੰਮ ਨਹੀਂ ਆ ਰਿਹਾ।
ਨਹੀਂ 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 ਜੀ, ਕੋਈ ਅ, ਮੈਂ ਜਿੰਨੇ ਫੋਨ ਕੀਤੇ ਆ, ਮੈਂ ਹੁਣ ਨਾਂ ਨਹੀਂ ਲੈਣਾ, ਮੈਂ ਫੋਨ ਉਹਨਾਂ ਨੂੰ ਕਰਦਾ ਰਹਿੰਦਾ, ਉਹ ਜ- ਭੇਜਦੇ ਆ। ਇੱਥੇ ਚਾਰ ਟਰਾਲੀਆਂ ਹੁੰਦੀਆਂ, ਦੋ ਟਰਾਲੀਆਂ ਲੈ ਕੇ ਚਲੇ ਜਾਂਦੇ ਆ, ਉਹ ਕੂੜਾ ਇਕੱਠਾ ਕਰਕੇ ਚਲੇ ਜਾਂਦੇ ਆ। ਜਦੋਂ ਇਹ ਜਗ੍ਹਾ ਹੀ ਨਹੀਂ ਡੰਪ ਦੀ, ਇਹ ਫਿਰ ਅ, ਇਹ ਲੀਡਰ ਕੀ ਕੰਮ ਕਰਦੇ ਆ? ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਅਸੀਂ ਇਹ- ਨਹੀਂ, ਕ੍ਰਾਂਤੀ ਵਾਲੇ ਹੁਣ ਜਿਹੜੇ ਮਰਜ਼ੀ ਹੁਣ, ਮੈਂ ਤਾਂ ਇਹਨਾਂ ਨੂੰ ਪਹਿਲਾਂ ਵੀ ਦੱਸਿਆ, ਇਹ ਇੱਥੇ ਟੀਨਾਂ ਦੀ ਮਾਰਨ, ਬੰਦ ਕਰਨ ਬਾਉਂਡਰੀ ਲਾ ਕੇ।
ਕ੍ਰਾਂਤੀਕਾਰੀ ਲੀਡਰ। ਦੇਖੋ, ਕੱਲਾ ਬੰਦ ਕਿਉਂ ਕਰਨਾ, ਜੇ ਆਪਾਂ ਦਿਮਾਗ ਲਾਈਏ ਇੱਥੇ ਰੇੜੀ ਮਾਰਕੀਟ ਬਣਾ ਦਿਓ, ਆ ਆ ਟ੍ਰੈਫਿਕ ਵੀ ਸਾਰਾ ਸਹੀ ਹੋ ਜਾਊਗਾ।
ਭਾਜੀ, ਪਹਿਲਾਂ ਹੈ ਹੀ ਨਹੀਂ ਸੀ ਇੱਥੇ। ਜੋ ਮਰਜ਼ੀ ਬਣਾਉਣ। ਬਹੁਤ ਜੀ, ਆ ਮੀਂਹ ਪੈ ਜਾਣਾ, ਤੁਸੀਂ ਇੱਥੇ ਹਾਲ ਦੇਖ ਲਓ, ਲੰਘ ਕੇ ਦੱਸ ਦਿਓ, ਮਹੱਲਾ ਲੰਘ ਕੇ ਦੱਸ ਦੇਵੇ ਸਾਰਾ, ਪਿਛਲਾ ਦੁਰਗਾਪੁਰ ਕਲਾਮ ਰੋਡ ਸਾਰਾ ਇੱਥਾਂ ਨਹੀਂ ਲੰਘ ਕੇ ਜਾਂਦਾ।
ਤੁਹਾਡਾ ਘਰ ਇੱਧਰ, ਤੁਹਾਡਾ ਘਰ ਇੱਧਰ, ਤੇ ਫਿਰ ਸਮੈਲ ਤਾਂ ਘਰ ਘਰ
ਹਾਂਜੀ, ਆਪਣਾ ਘਰ ਇੱਥੇ ਆ। ਆ ਸਾਡੀ ਵਰਕਸ਼ਾਪ ਆ, ਸਾਡੀ ਮਾਲਵਾਂ ਜੀ ਦਾ।
ਫਿਰ ਘਰ ਦੇ ਅੰਦਰ ਸਮੈਲ ਪੂਰੀ ਜਾਂਦੀ ਹੋਣੀ।
ਮੈਂ ਕਿਹਾ ਨੱਕ ਨਹੀਂ ਇਦਾਂ ਇਦਾਂ ਫੜ ਕੇ ਜਾਈਦਾ ਰੋਜ਼।
ਜਦੋਂ ਜਦੋਂ ਘਰ ਦੇ ਕੋਈ ਸਮਾਨ ਕੁੱਕ ਕਰਦੇ ਆ, ਉਹਦਾ ਸ- ਖੁਸ਼ਬੂ ਆਉਂਦੀ ਕਦੀ ਸਮੈਲ ਆਉਂਦੀ?
ਮੈਂ ਕਿਹਾ ਆਉਂਦਾ ਹੀ ਨਹੀਂ ਘਰ ਦਾ ਕੋਈ, ਕਹਿੰਦੇ ਤੁਸੀਂ ਜਾਓ ਤੇ ਲੈ ਆਓ, ਘਰ ਦਾ ਕੋਈ ਵੀ ਨਹੀਂ ਆਉਂਦਾ।
ਉਹ ਭਾਜੀ ਆਹ ਭਾਜੀ ਕਹਿੰਦੇ ਮੇਰਾ ਨੱਕਾ ਹੀ ਮਰ ਗਿਆ, ਕਹਿੰਦੇ ਘਰ ਦੇ ਕਿਵੇਂ ਵੇਲੇ ਕੋਈ ਚੀਜ਼ ਖਿਲਾਉਂਦੇ ਆ।
ਮੈਂ ਬਹਿੰਦੇ ਇੱਥੇ ਲਾ ਕੇ, ਮੇਰੀ ਜਗ੍ਹਾ ਹੀ ਇੱਥੇ, ਮੈਂ ਸਭ ਤੋਂ ਪਹਿਲੀ ਦੁਕਾਨ ਤੇ ਬਹਿਣਾ।
ਨਹੀਂ, ਨੱਕ ਮਰ ਗਿਆ, ਮਨ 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 ਵੀ ਮਰ ਗਿਆ ਕਿ ਨਹੀਂ?
ਮਰ ਗਿਆ ਜੀ, ਸਮੈਲ ਆਉਂਦੀ ਨਹੀਂ ਕੋਈ। ਹੂੰ, ਸਭ ਕੁਝ ਮਰ ਗਿਆ, ਹੈ ਨਹੀਂ ਸਮੈਲ।
ਬੰਦਾ ਹੀ
ਸਾਡਾ ਘਰ ਤੋਂ ਉਹ ਸਾਡਾ ਘਰ ਤੋਂ ਦਸ ਕਮ ਸੇ ਕਮ ਸੌ ਫੀਟ ਤੇ ਆ। ਉਹ ਘਰ ਦੇ ਵਿੱਚ ਇੰਨੀ ਸਮੈਲ ਆਉਂਦੀ ਆ, ਜਿੱਧਰ ਹਵਾ ਚੱਲਦੀ ਸਾਰਾ ਕੂੜਾ ਉੱਡ ਕੇ ਸਾਡੇ ਘਰ ਅੰਦਰ ਵੜਦਾ।
ਟੈਕਸ ਦਿੰਦੇ ਹੋ ਤੁਸੀਂ?
ਟੈਕਸ ਤੇ ਸਾਰਾ ਕੁਝ ਉੱਥੇ ਹੈਗਾ, ਇਹ ਘਰ ਮਕਾਨ।
ਨਹੀਂ ਨਹੀਂ, ਉਹਦਾ ਉਹਦਾ ਸਰਕਾਰ ਨੂੰ ਟੈਕਸ ਦਿੰਦੇ ਹੋ?
ਹਾਂ ਹਾਂ ਹਾਂ, ਸਾਰਾ ਕੁਝ
ਕੰਜ਼ਿਊਮਰ ਤਾਂ ਹਰ ਰੋਜ਼ ਹੀ ਦਿੰਦਾ, ਸਵੇਰ ਤੋਂ ਸਵੇਰੇ ਬ੍ਰਸ਼ ਤੋਂ ਲੈ ਕੇ ਰਾਤ ਦੇ ਦੁੱਧ ਤੱਕ ਦਿੰਦਾ ਹੀ ਆ।
ਸਾਰਾ ਸਾਰਾ ਹੀ, ਹਰ ਚੀਜ਼ ਦਿੰਦੇ ਆ।
ਨਹੀਂ ਨਹੀਂ, ਇਹ ਜਿੱਦਣ ਚੱਕਣ ਆਉਂਦੇ ਉਦਣ
ਤੁਸੀਂ ਦੋ ਦਿਨ ਬਾਅਦ ਦੇਖਿਓ, ਇੱਥੇ ਰੋਡ ਦੇ ਉੱਤੇ ਕੂੜਾ ਉੱਪਰ ਆਇਆ ਹੁੰਦਾ ਸਾਰੇ।
ਕੱਲ ਸੰਡੇ ਆ ਤਾਂ
ਤੁਸੀਂ ਦੋ ਦਿਨ ਤੁਸੀਂ ਦੋ ਦਿਨ ਬਾਅਦ ਇੱਕ ਵਾਰ ਤੇ
ਕੱਲ ਭਾਜੀ ਮੰਗਲਵਾਰ ਇਹਨਾਂ ਨੇ ਆਣਾ ਨਾ ਆਏ, ਸ਼ੁੱਕਰਵਾਰ ਤੱਕ ਤੁਸੀਂ ਹਾਲਤ ਦੇਖਿਓ ਇੱਥੇ ਕੀ ਬਣ ਜਾਣੀ।
ਚਲੋ ਖਾਲਸਾ ਜੀ, ਆਪਾਂ ਇਹਨਾਂ ਦੇ ਹੁਣ ਵਲਵਲੇ ਸੁਣ ਲਏ ਆ।
ਨਹੀਂ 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 ਨਹੀਂ, ਬਿਲਕੁਲ
ਮੇਰੀ ਤੁਹਾਡੇ ਨਾਲ ਪਹਿਲਾਂ ਗੱਲ ਹੋਈ ਸੀ, ਤੁਸੀਂ ਆ ਕਿ ਨਗਰ ਕੌਂਸਲ ਦੇ ਅੰਡਰ ਨਹੀਂ ਆਉਂਦਾ ਕੰਮ, ਇਹ ਕਹਿੰਦੇ ਨਗਰ ਕੌਂਸਲ ਦੇ ਅੰਡਰ ਆਉਂਦਾ।
ਨਹੀਂ। ਦੇਖੋ, ਇਹ ਮੰਡੀ ਦੇ ਪ੍ਰਧਾਨ ਆ, ਇਹ ਆਪਣੀ ਮੰਡੀ ਦੀ ਗੱਲ ਨਾ ਕਰਨ। ਦੇਖੋ, ਮਾਰਕੀਟ ਕਮੇਟੀ ਪਹਿਲਾਂ ਇੱਥੇ ਕੂੜਾ ਚੱਕਦੀ ਰਹੀ ਹੈ। ਪ੍ਰਧਾਨ ਇਹਨਾਂ ਨੂੰ ਪੁੱਛੋ ਕਿ ਮਾਰਕੀਟ ਕਮੇਟੀ ਅੱਗੇ ਇੱਥੇ ਕੂੜਾ ਕਲੈਕਟ ਕਰਦੀ ਸੀ ਕਿ ਨਹੀਂ ਕਰਦੀ ਸੀ, ਉਹਨਾਂ ਦੀ ਟਰਾਲੀ ਆਉਂਦੀ ਸੀ ਕਿ ਨਹੀਂ ਆਉਂਦੀ ਸੀਗੀ। ਮੈਂ ਚੇਅਰਮੈਨ ਸਾਹਿਬ ਨਾਲ ਵੀ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਗਗਨ ਗਗਨ ਅਗਨੀਹੋਤਰੀ ਨਾਲ ਦੁਬਾਰਾ ਗੱਲ ਕੀਤੀ ਸੀ ਵੀ ਇਹ ਜਿਹੜਾ ਤੁਹਾਡਾ ਕੂੜਾ ਆ, ਤੁਹਾਡਾ ਤੁਸੀਂ ਡੰਪਿੰਗ ਕਰਨੀ ਹੁੰਦੀ, ਰੋਜ਼ ਤੁਸੀਂ ਕੂੜਾ ਇੱਥੋਂ ਕਲੈਕਟ ਕਰਨਾ ਹੁੰਦਾ ਡੇਲੀ।
ਗਗਨ ਜੀ ਨੂੰ ਕਿ ਚ- ਚਮਨ ਜੀ ਨੂੰ ਮੌਜੂਦਾ ਨੂੰ? ਡੇਲੀ।
ਜਦੋਂ ਹੁਣ ਉਹ ਕੂੜਾ ਹੀ ਨਹੀਂ ਚੱਕਣ ਆਉਂਦੇ, ਜਿਹੜਾ ਬਾਕੀ ਗੱਲ ਕਰਦੇ, ਜਦੋਂ ਮੰਡੀ ਦਾ ਢੇਰ ਲੱਗ ਜਾਂਦਾ, ਜਗ੍ਹਾ ਕਮੇਟੀ ਦੀ ਗੱਲ ਕਰਦੇ ਆ, ਜਗ੍ਹਾ ਕਮੇਟੀ ਦੀ ਹੋਊਗੀ, ਲੇਕਿਨ ਕੂੜਾ ਤਾਂ ਮਾਰਕੀਟ ਇਹਨਾਂ ਦਾ ਮੰਡੀ ਦਾ ਹੀ ਹੈ ਨਾ ਜੀ। ਜਿਹੜਾ ਇਹ ਗੱਲ ਕਰ ਰਿਹਾ ਨਾ ਵੀ ਆਮ ਲੋਕੀ, ਦੇਖੋ ਆਮ ਲੋਕੀ ਇੱਥੇ ਲੋਕ ਕੂੜਾ ਜਿਹੜਾ ਘਰਾਂ ਦੇ ਵਿੱਚੋਂ ਜਮਾਦਾਰ ਚੱਕਣ ਆਉਂਦੇ ਆ। ਹਾਂ, ਕੋਈ ਬੰਦਾ ਜਿਹੜਾ ਨਹੀਂ ਪੈਸੇ ਦਿੰਦਾ ਉਹ ਚੋਰੀ ਸੁੱਟੇ, ਕਿਉਂਕਿ ਜਦੋਂ ਢੇਰ ਲੱਗ ਜਾਂਦਾ।
ਅੱਛਾ, ਤੁਹਾਡੇ ਆਉਣ ਤੋਂ ਪਹਿਲਾਂ ਤੁਹਾਡੇ ਆਉਣ ਤੋਂ ਪਹਿਲਾਂ ਨਾ ਮੈਂ ਵੈਸੇ ਇੱਕ ਤੁਹਾਨੂੰ ਗੱਲ ਦੱਸਦਾ, ਇੱਧਰ ਇੱਕ ਮਠਿਆਈ ਦੀ ਦੁਕਾਨ ਆ, ਉਹ ਇੱਥੇ ਦੋ ਕੁ ਲਿਫਾਫੇ ਸਿੱਟ ਕੇ ਗਏ, ਵੀਡੀਓ ਵੀ ਹੈਗੀ ਸਾਡੇ ਤੋਂ। ਕੱਲੇ ਮੰਡੀ ਵਾਲੇ ਨਹੀਂ, ਬਾਹਰਲੇ ਵੀ ਆ ਕੇ ਸਿੱਟਦੇ ਆ।
ਨਹੀਂ ਨਹੀਂ, ਮੈਂ ਮੰਨਦਾ ਜੀ, ਲੇਕਿਨ ਜੇ ਜੇ ਇਹ ਰੋਜ਼ ਕੂੜਾ ਚੱਕ ਹੋਵੇ ਮਾਰਕੀਟ ਕਮੇਟੀ ਦਾ, ਤੇ ਉਹ ਵੱਧ ਤੋਂ ਵੱਧ ਕਿੰਨਾ ਹੋਊਗਾ?
ਡੰਪ ਡੰਪਿੰਗ ਹੋਵੇ।
ਜੇ ਰੋਜ਼ ਕਲੈਕਟ ਕਰੂਗੇ ਤਾਂ ਅੱਧੀ ਟਰਾਲੀ ਹੋ ਜੂਗੀ, ਟਰਾਲੀ ਹੋ ਜੂਗੀ।
ਮੰਡੀ ਬੋਰਡ ਕੋ ਆਪਣੀਆਂ ਟਰਾਲੀਆਂ ਹੈਗੀਆਂ ਜੀ?
ਹੁਣ ਮੰਡੀ ਬੋਰਡ ਕੋ ਆਪਣੀਆਂ ਟਰਾਲੀਆਂ, ਆਪਣਾ ਸਾਰਾ ਕੁਝ ਉਹਨਾਂ ਕੋਲ ਸਾਧਨ ਹੈਗੇ ਆ, ਉਹਨਾਂ ਕੋਲ ਆਪਣੀ।
ਹੈਗੀ ਆ ਜੀ ਮਸ਼ੀਨ ਵੀ ਆਪਣੀ ਉਹਨਾਂ ਕੋਲ ਹੈਗੀ ਆ।
ਇਹ ਗੱਲ ਤੁਸੀਂ ਪਹਿਲਾਂ ਦੱਸੀ ਨਹੀਂ।
ਨਹੀਂ, ਮਸ਼ੀਨ ਮੈਨੂੰ ਕੋਈ ਵੀ ਹੋਣੀ ਹੈਗੀ ਆ, ਜਿਹੜੀ ਮਸ਼ੀਨ ਲੱਗ ਪਹਿਲਾਂ ਆਂਦੀ ਰਹੀ ਆ, ਬਾਅਦ ਚੋਂ ਕਹਿੰਦੇ ਨਹੀਂ
ਉਹ ਦੇਖੋ, ਜੇ ਜੇ ਉਹ ਪਹਿਲਾਂ ਡੰਪਿੰਗ ਕਰ ਰਹੇ ਤਾਂ ਹੁਣ ਵੀ ਉਹ ਕਰ ਸਕਦੇ ਆ।
ਨਹੀਂ। ਉਹਨਾਂ ਨੂੰ ਪੁੱਛੋ ਕਿਉਂ ਨਹੀਂ ਮੰਨਦੇ, ਅਸੀਂ ਤਾਂ ਕਿਹਾ ਨਹੀਂ ਮੰਨਦੇ। ਉਹ ਕਹਿੰਦੇ ਉਹ ਕਹਿੰਦੇ ਸਾਡੇ ਅੰਡਰ ਨਹੀਂ ਹੈਗੀ ਇਹ।
ਜੇ ਉਹਨਾਂ ਕੋਲ ਟਰਾਲੀਆਂ ਐ, ਮਸ਼ੀਨ ਹੈ, ਤਾਂ ਡੰਪਿੰਗ ਕਰ ਸਕਦੇ ਆ।
ਭਾਜੀ ਮੇਰੀ ਬੇਨਤੀ ਸੁਣੋ, ਜਿਹੜਾ ਦੇਖੋ ਜੇ ਮਾਰਕੀਟ ਕਮੇਟੀ ਅੱਜ ਤੋਂ ਸਮਾਂ ਪਹਿਲਾਂ ਕਰਦੀ ਰਹੀ ਆ, ਤੁਸੀਂ ਪ੍ਰਧਾਨ ਆ, ਪਹਿਲਾਂ ਮਾਰਕੀਟ ਕਮੇਟੀ ਇੱਥੇ ਕੂੜਾ ਚੱਕਦੀ ਰਹੀ ਆ। ਹੁਣ ਤੁਸੀਂ ਉਹ ਦੇਖੋ, ਉਹ ਜਿਹੜਾ ਕੂੜਾ ਆ, ਉਹ ਜਿਹੜਾ ਸਾਹਮਣੇ ਕੂੜਾ ਆ, ਚਲੋ ਪਿਛਲਾ ਮੰਨ ਲੈਂਦੇ ਆ, ਆਹ ਮੰਡੀ ਦਾ ਨਹੀਂ ਆ, ਦੇਖੋ ਤਾਂ ਪਿਆਜ਼ਾਂ ਦੇ ਛਿੱਲੜ ਤੋਂ ਲੈ ਕੇ ਸਭ ਕੁਝ ਦੂਜੇ ਆ।
ਉਧਰ ਆ ਕੇ ਤੁਸੀਂ
ਇਹ
ਬਾਹਰ
ਪਿਆਜ਼
ਕਿੱਥੇ ਇਹ ਕਿੱਥੇ ਦੇ ਆ, ਇਹ ਕਿੱਥੇ ਦਾ ਕੂੜਾ?
ਹੁਣੇ ਇਹ ਹੁਣੇ ਹੀ ਮੈਨੂੰ ਇੱਕ ਸੁਣੋ, ਇਹ ਹੁਣੇ ਹੀ ਇਹਨਾਂ ਦੇ ਮੈਨੂੰ ਇੱਕ ਮਿੰਟ ਟੈਂਪੂ ਨੇ ਹੁਣੇ ਹੀ ਕਿਹਾ ਕਿ ਉਹ ਇੱਕ ਰੇਹੜੀ ਵਾਲਾ ਆਇਆ ਸੀ ਆ, ਮੰਡੀ ਬਾਹਰ ਰੇਹੜੀ ਲੱਗਦੀ ਆ ਸਬਜ਼ੀਆਂ ਦੀਆਂ, ਉਹ ਭਰ ਕੇ ਲੈ ਕੇ ਆਇਆ, ਉਹਨੂੰ ਰੋਕਿਆ ਗਿਆ ਤਾਂ ਮੇਰੇ ਗਲ ਪੈ ਗਿਆ।
ਪ੍ਰਧਾਨ ਜੀ
ਇੱਥੇ ਬੰਦਾ ਖੜਾ ਨਾ ਪੁੱਛੋ ਉਹਨੂੰ।
ਪ੍ਰਧਾਨ ਜੀ ਅਸੀਂ ਤੁਹਾਡੇ ਨਾਲ ਆ, ਮੇਰੀ ਬੇਨਤੀ ਸੁਣੋ।
ਹਾਂ
ਦੇਖੋ ਇਹ ਮਾਰਕੀਟ ਕਮੇਟੀ ਦਾ ਮਸਲਾ ਆ, ਪਹਿਲਾਂ ਵੀ ਦੇਖੋ ਬੜੀ ਕਲੀਅਰ ਗੱਲ ਆ, ਕੋਈ ਇੱਕ ਹੁੰਦਾ ਕੋਈ ਲੁਕਮੀ ਗੱਲ।
ਠੀਕ ਹੈ ਜੀ।
ਜਦੋਂ ਮਾਰਕੀਟ ਕਮੇਟੀ ਪਹਿਲਾਂ ਅੱਜ ਤੋਂ ਚੱਕਦੀ ਰਹੀ ਆ, ਅੱਜ ਉਹਨਾਂ ਨੇ ਜੇ ਉਹ ਨਹੀਂ ਟੈਂਡਰ ਕੀਤਾ ਇਹ ਕੂੜਾ ਚੱਕਣ ਦਾ, ਤਾਂ ਇਹਦੇ ਲਈ ਸਰਕਾਰ ਤੇ ਮਾਰਕੀਟ ਕਮੇਟੀ ਜ਼ਿੰਮੇਵਾਰ ਆ। ਦੇਖੋ ਹੁਣ ਤੁਸੀਂ
ਅੱਛਾ ਖਾਲਸਾ ਜੀ, ਇੱਕ ਗੱਲ ਕਲੀਅਰ ਕਰਿਓ, ਸਵੇਰੇ ਕੋ ਟੈਕਸ ਵੀ ਬਟੋਰਿਆ ਜਾਂਦਾ ਦੁਕਾਨਦਾਰਾਂ ਤੋਂ ਹਰ ਰੋਜ਼ ਮੰਡੀ ਬੋਰਡ ਵੱਲ?
ਇਹ ਪ੍ਰਧਾਨ ਜੀ ਖੜੇ ਆ, ਦੇਖੋ ਮੰਡੀ ਬੋਰਡ ਜੋ
ਟੈਕਸ ਕੋਈ ਨਹੀਂ, ਜਿਹੜੀ ਮਾਰਕੀਟ ਕਮੇਟੀ ਦੀ ਫੀਸ ਬਣਦੀ ਆ ਉਹ ਲੈਂਦੇ ਆ
ਫੀਸ ਬਣਦੀ ਉਹ ਰੋਜ਼ ਲੈਂਦੇ।
ਕੌਣ ਲੈਂਦਾ ਜੀ ਉਹ?
ਮਾਰਕੀਟ ਕਮੇਟੀ ਵਾਲੇ।
ਫਿਰ ਸਫਾਈ ਕਿਹਨੇ ਕਰਾਉਣੀ ਜੀ?
ਮਾਰਕੀਟ ਉਹ ਕਹਿੰਦੇ ਆ, ਉਹ ਕਹਿੰਦੇ ਸਾਡੇ ਅੰਡਰ ਨਹੀਂ ਹੈਗੀ, ਕੀ ਕਰੀਏ ਦੱਸੋ ਹੁਣ।
ਦੇਖੋ
ਤੁਸੀਂ ਤੁਸੀਂ ਆਪੇ ਹੀ
ਉਹ ਕਹਿੰਦੇ
ਮੈਂ ਤਾਂ
ਕਿਹਾ ਜੀ ਕਿ ਉਹਨਾਂ ਮਸ਼ੀਨ ਵੀ ਹੈਗੀ ਆ, ਟਰਾਲੀਆਂ ਵੀ ਹੈਗੀਆਂ, ਸਵਾ ਸਾਲ ਪਹਿਲਾਂ ਕਰਦੇ ਵੀ ਸੀ।
ਆਂਦੀ ਸੀਗੀ ਆਂਦੀ ਸੀਗੀ ਆਂਦੀ ਸੀਗੀ, ਉਹ ਨਹੀਂ ਹੁਣ ਆਂਦੀ ਪਈਆਂ, ਕਹਿ ਚੁੱਕੇ ਆ। ਜਿਹੜੀਆਂ ਉਹਨਾਂ ਨੂੰ ਇਹ ਵੀ ਸੁਣੋ,
ਮੈਂ
ਟੈਕਸ ਤਾਂ ਕਲੀਅਰ ਹੋ ਰਹੇ ਨਾ।
ਮੰਡੀ ਦੇ ਵਿੱਚ ਵੀ ਸਫਾਈ ਦੀ ਥੋੜੀ ਕੁਛ ਦਿਨ ਗਲਤੀ ਹੋਈ ਆ, ਨਹੀਂ ਹੋਈ, ਉਹਦੇ ਬਾਰੇ ਵੀ ਮੈਂ ਜਿਹੜਾ ਉਹਨਾਂ ਦਾ ਸੀਗਾ ਬਲਾਚੌਰ ਦਾ ਕੋਈ ਇਹ ਕੰਡਕਟਰ ਆ, ਉਹਨਾਂ ਨਾਲ ਮੇਰੀ ਗੱਲ ਹੋਈ ਸਾਰੀ, ਮੈਂ ਕਿਹਾ ਜੀ ਸਫਾਈ ਕਰਾਓ।
ਤੁਸੀਂ ਜਿਹੜੇ ਕਹਿੰਦੇ ਕਿ ਅੱਛਾ, ਇੱਕ ਬੇਨਤੀ ਹੋ ਰਿਹਾ ਜੀ, ਬਾਹਰਲਾ ਤਾਂ ਆਪਾਂ ਸਭ ਦੇਖ ਹੀ ਲੈਂਦੇ ਜੋ ਹਾਲ ਹੈ, ਇੱਥੇ ਤਾਂ ਨੱਕ ਇਸ ਟਾਈਮ ਸੜ ਚੁੱਕਾ ਜਾ ਕੇ, ਮੇਰੇ ਖਿਆਲ ਪਤਾ ਨਹੀਂ ਭਾਫ ਲੈਣੀ ਪੈਣੀ ਆ। ਜੇ ਆਪਾਂ ਅੰਦਰਲੀ ਗੱਲ ਕਰੀਏ, ਮੰਡੀ ਬੋਰਡ ਜਿਵੇਂ ਤੁਸੀਂ ਕਹਿੰਦੇ ਕਿ ਪ੍ਰਾਈਸ ਕਲੈਕਟ, ਪੈਸੇ ਕਲੈਕਟ ਕਰਦੇ ਆ, ਜਿੰਨੀਆਂ ਗੱਡੀਆਂ ਲੱਗਦੀਆਂ, ਅੰਦਰ ਹੀ ਟਾਈਲਾਂ ਲਵਾ ਦਿਓ ਜੀ ਉਹਨਾਂ ਨੂੰ ਕਹਿ ਕੇ, ਅੰਦਰ ਵੀ ਚਿੱਕੜ ਹੋ ਜਾਂਦਾ
ਹਾਂਜੀ ਹਾਂਜੀ। ਅੰਦਰ ਐਕਚੁਅਲੀ ਦੱਸੇ ਤੁਹਾਨੂੰ ਦੱਸ ਕੇ ਖੜਿਆ ਪਹਿਲਾਂ ਕਿ ਮੰਡੀ ਦੀ ਪਲੈਨਿੰਗ ਬਣ ਰਹੀ ਬਾਹਰ ਜਾਣ ਦੀ, ਕੋਈ ਜਗ੍ਹਾ ਨਹੀਂ ਮਿਲ ਰਹੀ ਮੌਕੇ ਸਿਰ, ਕਿਉਂਕਿ ਕਾਫੀ ਹੱਦ ਤੱਕ ਦੇਖ ਰਹੀ ਹੈ ਗਵਰਨਮੈਂਟ
ਜੀ।
ਇਹ ਤੇ ਪੰਦਰਾਂ ਵੀਹ ਸਾਲ ਤੋਂ ਸੁਣਦੇ ਆ, ਇਹ ਤੇ ਪੰਦਰਾਂ ਵੀਹ ਸਾਲ ਤੋਂ
ਤੇ। ਹਾਂਜੀ, ਇਹ ਨਹੀਂ ਕੋਈ ਵੀ ਜਗ੍ਹਾ ਮਿਲਦੀ ਪਈ,
ਮੈਂ ਮੈਨੂੰ ਵੀਹ ਸਾਲ ਹੋ ਗਏ ਜੀ।
ਸੁਣਦੇ ਆ, ਵੀਹ ਸਾਲ ਤਾਂ ਮੈਨੂੰ
ਹਾਂ ਜਗ੍ਹਾ ਨਹੀਂ ਕੋਈ ਮਿਲਦੀ ਪਈ।
ਦੇਖੋ ਜਿਹੜਾ ਇਹ ਇਹ ਜਿਹੜਾ ਮਸਲਾ ਨਾ ਜੀ, ਦੇਖੋ ਮੰਡੀ ਤਾਂ ਜਿਹੜੀ ਗੱਲ ਇਹਨਾਂ ਨੇ ਕੀਤੀ ਆ ਵੀ ਪੰਦਰਾਂ ਵੀਹ ਸਾਲ ਤੋਂ ਹਰ ਵਾਰ ਰੌਲਾ ਪੈਂਦਾ, ਮੰਡੀ ਬਾਹਰ ਚੱਲੀ, ਲੇਕਿਨ ਮੰਡੀ ਜਾਂਦੀ ਨਹੀਂ।
ਕੂੜੇ ਦਾ ਮਸਲਾ ਹੱਲ ਹੋਣਾ ਚਾਹੀਦਾ ਹੁਣ ਤਾਂ। ਰੌਲਾ ਪੈਂਦਾ।
ਰੌਲਾ ਇਹ ਆ, ਦੇਖੋ ਇੱਕ ਵਾਰ ਤਾਂ ਮੈਂ ਚੁਕਾ ਦੂੰਗਾ ਕਮੇਟੀ ਨੂੰ ਲਾ ਕੇ ਕੀ ਤੁਸੀਂ ਪ੍ਰਧਾਨ ਆ, ਤੁਸੀਂ ਮਾਰਕੀਟ ਕਮੇਟੀ ਨੂੰ ਆਪਣੇ ਵੱਲੋਂ ਪੱਤਰ ਲਿਖੋ ਬਤੌਰ ਇਹ ਪ੍ਰਧਾਨ ਵੀ ਮੰਡੀ ਨੂੰ ਆ ਸਮੱਸਿਆ ਆ ਰਹੀ ਆ।
ਨਹੀਂ ਖਾਲ ਖਾਲਸਾ ਜੀ, ਇੱਕ ਇੱਕ ਗੱਲ ਦੱਸਿਓ, ਜੇ ਪਰ ਗੱਡੀ ਉਹ ਲੈ ਕੇ ਜਾਂਦੇ ਆ, ਇਹਨਾਂ ਤੋਂ ਪੈਸੇ ਲੈਂਦੇ ਆ, ਤਾਂ ਫਿਰ ਫਰਜ਼ ਕਿਹਦਾ ਬਣਦਾ?
ਮੈਂ ਪਹਿਲਾਂ ਦੱਸਿਆ ਜੀ, ਮੰਡੀ ਮੰਡੀ ਬੋਰਡ ਚੱਕਦਾ ਰਿਹਾ। ਤੁਸੀਂ ਹੁਣ ਸਾਡੇ ਸੈਂਟਰ ਇੰਸਪੈਕਟਰ ਨੂੰ ਪੁੱਛ ਸਕਦੇ ਆ, ਕਿਉਂਕਿ ਮੇਰੇ ਤਾਂ ਧਿਆਨ 'ਚ ਗੱਲ ਆ, ਮੰਡੀ ਬੋਰਡ ਇਹ ਕੂੜਾ ਚੱਕਦਾ ਰਿਹਾ।
ਪਰ ਪਰ ਗੱਡੀ ਉਹ ਪੈਸੇ ਲੈਂਦੇ ਆ, ਟਰਾਲੀਆਂ ਉਹਨਾਂ ਕੋਲ ਆ, ਮਸ਼ੀਨ ਉਹਨਾਂ ਕੋਲ ਆ।
ਮੈਨੂੰ ਆਪਾਂ ਗੱਲ ਇੱਕ
ਬਾਹਰਲਾ ਹੋਟਲਾਂ ਦਾ ਕੂੜਾ ਇਕੱਠਾ ਕਰਕੇ ਮੁਲਾਜ਼ਮ ਇਹਨਾਂ ਦੇ ਇੱਥੇ ਲਿਆ ਕੇ ਉਹ ਰੇੜੂ ਲੈ ਕੇ ਆਉਂਦੇ ਆ, ਰੇੜੂ
ਚਲੋ ਉਹ ਉਹ ਗੱਲ ਕਲੀਅਰ
ਚਲ ਆਪਾਂ ਮੇਰੀ ਗੱਲ
ਪਲਟੀ ਆ ਜਾਂਦੇ ਆ।
ਹੋ ਗਈ ਆ ਕਿ ਸਾਰੇ ਰਲਾ ਰਲਾ ਮਿਲਾ ਕੇ ਸੁੱਟਦੇ।
ਸੁਣੋ, ਇਹ ਮੁਹੱਲੇ ਦਾ ਬਾਕੀਆਂ ਦਾ ਕੀ ਕਸੂਰ ਆ ਜਿਹੜਾ ਇਹ ਕੂੜਾ? ਹਾਂ, ਤੁਸੀਂ ਕਹਿਤਾ ਚੱਕ ਲੈਣਗੇ।
ਤੁਸੀਂ ਨਕਸ਼ੇ ਪਾਸ ਕਰਾਏ ਆ?
ਨਹੀਂ ਨਹੀਂ, ਨਕਸ਼ੇ ਪਾਸ ਹੈ ਸਾਡੇ ਬਿਲਡਿੰਗ ਦੇ, ਸਾਡੀ ਬਿਲਡਿੰਗ ਦਾ ਨਕਸ਼ਾ ਸੀ ਸਵੇਰੇ ਨਾਲ ਲਾ ਲਾ ਕੇ ਕਹਿ ਦੇਵਾਂਗੇ ਉਹਨਾਂ ਨੂੰ ਪੈਸੇ ਤਾਰੇ ਹੋ ਤੀਹ ਸਾਲ ਪਹਿਲਾਂ, ਠੀਕ ਨੀ?
ਮੈਂ ਉਹੀ ਗੱਲ ਕਰਦਾ ਨਾ ਜੀ। ਜਦੋਂ ਤੀਹ ਸਾਲ ਪਹਿਲਾਂ ਤਾਰੇ ਸੀ ਤਾਂ ਤੁਹਾਨੂੰ ਦੱਸਿਆ ਸੀ ਕਿ ਇੱਥੇ ਆਹ ਹਾਲ ਹੋ ਜਾਣਾ ਹੈ।
ਨਾ ਇੱਥੇ ਤੇ ਟਰੱਕ ਖੜਦੇ ਸੀ, ਇੱਥੇ ਤੇ ਚਿੜੀ ਵੀ ਨਹੀਂ ਫੜਕਦੀ ਸੀ।
ਇਹ ਪ੍ਰੋਬਲਮ ਕੀ ਆ, ਦੇਖੋ ਜਦੋਂ ਇੱਥੇ ਇਹ ਪਹਿਲਾ ਸਾਫ ਸੀਗਾ, ਡੰਪ ਬਣਿਆ ਸੀਗਾ, ਬਾਉਂਡਰੀ ਵਾਲ ਵੀ ਕੀਤਾ ਗਿਆ ਸੀਗਾ।
ਸਾਡੀ ਸਾਰੇ ਡਰਾਈਵਰ ਗੱਡੀਆਂ ਲੱਗਦੀਆਂ ਸੀ ਸਾਰਾ।
ਉਸ ਤੋਂ ਬਾਅਦ ਕੀ ਆ, ਜੇ ਮੰਡੀ ਬੋਰਡ ਇਹ ਕੂੜਾ ਚੱਕਦਾ ਰਹਿੰਦਾ ਤੇ ਇਹ ਅੱਜ ਡੰਪ ਨਾ ਬਣਦਾ, ਕਿਉਂਕਿ ਇਹਨੇ ਡੰਪ ਦਾ ਰੂਪ ਲੈ ਲਿਆ ਜਦੋਂ ਅੰਬਾਰ ਲੱਗ ਗਿਆ।
ਲੈ ਲਿਆ ਜੀ, ਅੰਬਾਰ ਅੰਬਾਰ ਲੱਗੇ ਹੋਏ ਆ।
ਦੇਖੋ ਜਦੋਂ ਸਾਨੂੰ ਫੋਨ ਆਉਂਦਾ, ਕਿਉਂਕਿ ਕਮੇਟੀ ਕੋਲ ਉਨੇ ਸਾਧਨ ਆ, ਉਹ ਕੂੜਾ ਦੋ ਤਿੰਨ ਟਰਾਲੀਆਂ ਕਲੈਕਟ ਕਰਦੇ ਆ, ਜਾਨੂੰ ਉਹ ਚੱਕਦੇ ਆ, ਥੋੜੇ ਦਿਨਾਂ ਬਾਅਦ ਫਿਰ ਕੂੜਾ ਉਨਾ ਲੱਗ ਜਾਂਦਾ।
ਇਹ ਇਹ ਕਹਿੰਦੇ ਮੈਂ ਇੱਥੋਂ ਪਹਿਲਾਂ ਕਿ ਜਿਹੜੀ ਪਹਿ- ਜਿਹੜੀ ਅੱਗੇ ਜਾਣਕਾਰੀ ਲਈ ਆ, ਜਿਹੜੀ ਜਾਣਕਾਰੀ ਲਈ ਆ, ਇਹ ਕਹਿੰਦੇ ਹਫ਼ਤੇ 'ਚ ਇੱਕ ਵਾਰੀ ਆਉਂਦੇ।
ਟੋਆ ਵੱਜ ਗਿਆ ਇੱਥੇ, ਟੋਆ ਵੱਜ ਗਿਆ।
ਮੈਂ ਉਹੀ ਦੱਸ ਰਿਹਾ ਨਾ ਜੀ, ਹੁਣ ਮਾਰਕੀਟ ਕਮੇਟੀ ਦੀ ਜ਼ਿੰਮੇਵਾਰੀ ਆ, ਮਾਰਕੀਟ ਕਮੇਟੀ ਉਹਦਾ ਟੈਂਡਰ ਕਾਲ ਕਰੇ, ਉਹ ਕੂੜਾ ਕਲੈਕਟ ਕਰਨ। ਅੱਗੇ ਜੇ ਕਰਦੇ ਸੀਗੇ ਤਾਂ ਅੱਜ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਪਰ ਖਾ- ਖਾਲਸਾ ਜੀ, ਆਪਾਂ ਇੱਕ ਗੱਲ ਕਰਨੀ ਚਾਹੁੰਦੇ।
ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਇੱਕ ਗੱਲ ਕਹਿਣਾ ਚਾਹੁੰਦਾ, ਜੇ ਅਸੀਂ ਮਾਰਕੀਟ ਕਮੇਟੀ ਨੂੰ ਫੀਸ ਦਿੰਨੇ ਆ ਨਾ, ਤਾਂ ਅਸੀਂ ਬਾਹਰਲੇ ਬੰਦੇ ਸਾਰੇ ਫੀਸ ਕੇ ਦੇਣੀ ਬੰਦ ਕਰ ਦਿੰਨੇ।
ਇੱਕ ਇੱਕ ਮਿੰਟ ਜੀ,
ਮੰਡੀ ਵਾਲੇ ਪ੍ਰਧਾਨ ਕਹਿਣ ਕਿ ਅਸੀਂ ਫੀਸ ਦੇਣੀ ਬੰਦ ਕਰ ਦਿੰਨੇ ਪੰਦਰਾਂ ਦਿਨ, ਕੂੜਾ ਆਪ ਹੀ ਚੱਕਣਾ ਸ਼ੁਰੂ ਹੋ ਜਾਣਾ। ਇਹ ਪੰਦਰਾਂ ਦਿਨ ਦੇਣ, ਪ੍ਰਧਾਨ ਪਹਿਲਾਂ ਆਰਡਰ ਕਰੇ, ਪ੍ਰਧਾਨ ਆਰਡਰ ਕਰੇ ਪੰਦਰਾਂ ਦਿਨ ਅਸੀਂ ਫੀਸ ਨਹੀਂ ਦਿੰਦੇ, ਅਸੀਂ ਪ੍ਰਧਾਨ ਦੇ ਨਾਲ ਆ, ਅਸੀਂ ਪ੍ਰਧਾਨ ਦੇ ਨਾਲ
ਨਹੀਂ, ਮੈਂ ਦੇਖੋ, ਮੈਂ ਮੈਂ ਸੋਮਵਾਰ ਨੂੰ ਲਿਖਤ ਰੂਪ
ਸੁਣ ਤਾਂ ਲਓ, ਸੁਣ ਲਓ ਯਾਰ।
ਆ ਪੰਦਰਾਂ ਦਿਨ
ਮੈਂ ਸੋਮਵਾਰ ਨੂੰ ਲਿਖਤ ਰੂਪ ਚ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਨੂੰ ਵੀ, ਮਾਰਕੀਟ ਕਮੇਟੀ ਦੇ ਮੈਂ ਗੌਰ ਕਰ ਰਿਹਾ ਵੀ ਆਪ ਹੀ ਉਹਨਾਂ ਸਵੇਰੇ
ਆਹ ਆਹ ਪੁਆਇੰਟ ਤੇ ਤੁਸੀਂ ਗੌਰ ਕੀਤਾ, ਕਹਿੰਦੇ ਪੈਸੇ ਦੇਣੇ ਬੰਦ ਕਰ।
ਪੰਦਰਾਂ ਦਿਨ ਅਸੀਂ ਫੀਸ ਨਹੀਂ ਦੇਣੀ ਬਾਹਰ ਲੈਣ। ਤੁਸੀਂ ਅੰਦਰ ਵਾਲੇ ਨਹੀਂ ਦੋਗੇ, ਤੁਸੀਂ ਸਹਿਮਤ ਆ ਤਾਂ ਅਸੀਂ ਬਰਾਬਰ ਚੱਲਾਂਗੇ ਤੁਹਾਡੇ।
ਅਸੀਂ ਉਹਨਾਂ ਨੂੰ ਉਹਨਾਂ ਕੋਲ ਇੱਕ ਦਿਨ ਵੀ ਨਹੀਂ ਝੱਲ ਹੋਣਾ, ਪੰਦਰਾਂ ਦਿਨ ਤਾਂ ਬਹੁਤ ਦੂਰ ਦੀ ਗੱਲ ਹੋ, ਕੋਈ ਇੱਕ ਦਿਨ ਵੀ ਨਹੀਂ ਝੱਲ ਹੋਣੀ ਕਿ ਨਹੀਂ ਫੀਸ ਮਿਲੀ, ਕਿਉਂਕਿ ਮੈਂ ਸੋਮਵਾਰ ਨੂੰ ਨਾ ਲਿਖਤ ਰੂਪ ਦੇ ਵਿੱਚ ਮੰਡੀ ਦੇ ਸਾਈਨ ਕਰਾ ਕੇ ਸਾਰਿਆਂ ਦੇ ਕਮੇਟੀ ਆਪਣਾ ਉਹਨਾਂ ਦੇ ਜਿਹੜੇ ਸੈਕਟਰੀ ਸਾਹਿਬ ਤੇ ਨਾਲ ਗਗਨ ਚੇਅਰਮੈਨ ਜੀ ਨੂੰ ਦੋਨਾਂ ਦਊਂਗਾ ਲਿਖ ਕੇ, ਜਾਂ ਹੋ ਸਕਦਾ ਮੈਂ ਐਸਡੀਐਮ ਸਾਹਿਬ ਨੂੰ ਨਾਲ ਦਵਾਂ ਕਿ ਸਾਡੇ ਦੇ ਹਾਲਾਤ ਦੇਖੋ। ਕੁਛ ਮੈਂ ਮਹੱਲਿਆਂ ਨੂੰ ਕੱਲ ਵੀ ਆਰ ਕੇ ਸਵੀਟ ਸਾਹਿਬ ਨੂੰ ਪੁੱਛੋ ਮੈਂ ਕੀ ਉਹਨਾਂ ਫੋਨ ਆਇਆ, ਮੈਂ ਕੀ ਕਿਹਾ, ਮੈਂ ਕਿਹਾ ਤੁਸੀਂ ਵੀ ਨਾਲ ਮਹੱਲਿਆਂ ਦਾ ਮੈਂ ਸਿਗਨੇਚਰ ਕਰਾ ਦਿਓ ਸਾਰੇ, ਹਾਂ ਸਾਰੇ ਲਿਖ ਕੇ ਦੇ ਦਿਓ।
ਜਿਹਨਾਂ ਜਿਹਨਾਂ ਨੂੰ ਤਕਲੀਫ ਹੈ ਸਾਰੇ ਚੱਲਣਾ ਲਿਆਇਓ।
ਦੇਖੋ ਪ੍ਰਧਾਨ ਜੀ, ਅਸੀਂ ਨਾਲ ਆ ਤੁਹਾਡੇ।
ਉਹ ਇਹ Nawanshahr ਜ਼ਿਲ੍ਹੇ ਦੀ ਮੰਡੀ ਆ ਜੀ, ਤੁਸੀਂ ਬੰਗੀਆਂ ਦੀ ਮੰਡੀ ਵੀ ਇੱਕ ਵਾਰੀ ਚੈੱਕ ਕਰਕੇ ਆਇਓ, ਇਹਨਾਂ ਨੂੰ ਦਿਖਾਈਓ ਵੀਡੀਓ ਦੇ ਵਿੱਚ ਬੰਗੀਆਂ ਦੀ ਮੰਡੀ ਦਿਖਾ ਦਿਓ, ਅੱਖਾਂ ਖੋਲ ਜਾਣ। ਨਵੇਂ ਸ਼ਹਿਰ ਦੇ ਮੰਡੀ ਹੈ ਲਾਲਿਆਂ ਦੇ, ਜਿਹੜੇ ਅੱਖਾਂ ਹੀ ਨਹੀਂ ਉਹਨਾਂ ਨੇ ਖੋਲਦੇ, ਇਹ ਵੀ ਖੋਲ ਜਾਣ। ਮੈਂ ਤਾਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ।
ਅੱਛਾ ਖਾਲਸਾ ਜੀ, ਮੈਂ ਇੱਕ ਗੱਲ ਕਰਦਾ, ਇਹ ਜੇ ਹੁਣ ਚੁਕਾਉਣਾ ਚਾਹਣ ਤਾਂ ਮੇਰੇ ਖਿਆਲ ਦੋ ਦਿਹਾੜੀਆਂ ਦਾ ਕੰਮ, ਇਹ ਤੋਂ ਜ਼ਿਆਦਾ ਨਹੀਂ।
ਨਹੀਂ ਨਹੀਂ, ਦੇਖੋ ਪਤਾ ਕੀ ਹੈ ਜੀ, ਕੂੜਾ ਜ਼ਿਆਦਾ ਹੋਇਆ।
ਦੋ ਤਿੰਨ ਦਿਹਾੜੀ ਲੱਗ ਜਾਣੀ।
ਮਾਰਕੀਟ ਕਮੇਟੀ ਪਹਿਲਾਂ ਚਾਹੇ ਕਮੇਟੀ ਨੂੰ ਜਦੋਂ ਕਹਾਂਗੇ, ਕਮੇਟੀ ਕੋ ਮੈਂ ਤੁਹਾਨੂੰ ਦੱਸਦਾ ਸੀਮਤ ਸਾਧਨ ਹੈ, ਸੀਮਤ ਜੇਬੀਸੀ ਆ, ਦੋ ਟਰਾਲੀਆਂ ਆ, ਪੂਰੇ ਸ਼ਹਿਰ ਦਾ ਕੂੜਾ ਜੇ ਇਧਰੋਂ ਚੱਕਣ ਲਗਾਤਾਰ ਲਾ ਦਿੰਨੇ ਆ ਤਾਂ ਬਾਕੀ ਡੰਪਿੰਗ ਹੋ ਜਾਣੀ ਆ। ਚੱਕਣਾ ਚਾਹੀਦਾ, ਲੇਕਿਨ ਮਾਰਕੀਟ ਕਮੇਟੀ ਸਾਡੇ ਸਹਿਯੋਗੀ ਤਾਂ ਬਣੇ।
ਮਾਰਕੀਟ ਕਮੇਟੀ ਮਾਰਕੀਟ ਕਮੇਟੀ ਚੱਕਣਾ ਚਾਹਵੇ ਤਾਂ ਉਸ ਅਸੀਂ ਨਾਲ ਉਹਦੇ ਆਪਣੀ ਟੀਮ ਵੀ ਲਾ ਦਾਂਗੇ, ਉਹ ਹਿੰਮਤ ਤਾਂ ਕਰਨ।
ਮੈਂ ਉਹੀ ਕਹਿੰਦਾ ਨਾ, ਮਾਰਕੀਟ ਕਮੇਟੀ ਇਹ ਚੱਕਣਾ ਚਾਹਵੇ ਤੇ ਇੱਕ ਇੱਕ ਹੋਰ ਚੀਜ਼ ਆਪਾਂ ਸਮਝੀਏ, ਇੱਕ ਮਿੰਟ ਭਾਜੀ ਖਾਲਸਾ, ਇੱਕ ਮਿੰਟ ਆਈਓ। ਆਪਾਂ ਇੱਕ ਹੋਰ ਚੀਜ਼ ਸਮਝੀਏ, ਜਿਵੇਂ ਹੁਣ ਇਹਨਾਂ ਨੇ ਵੀ ਆਪਣਾ ਗਿਲਾ ਜ਼ਾਹਰ ਕੀਤਾ, ਜਿਹੜੇ ਪਿੱਛੇ ਰਹਿੰਦੇ ਉਹਨਾਂ ਦੀ ਗੱਡੀਆਂ ਨਹੀਂ ਵੜਦੀਆਂ। ਜੇ ਇੱਥੇ ਰੇੜੀਆਂ ਰੇੜੀ ਮਾਰਕੀਟ ਬਣਾ ਦਿੱਤੀ ਜਾਵੇ, ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋ ਜਾਊਗੀ ਔਰ ਨਾਲ ਥੋੜੀ ਬਹੁਤੀ ਪਾਰਕਿੰਗ ਕਰ ਦੇਣ ਜੇ ਕਿਸੇ ਸਬਜ਼ੀ।
ਦੇਖੋ
ਇੱਕ ਮਿੰਟ ਵੀਰੇ, ਗਲਤ
ਆ ਰਾਹ ਨਾਲੋਂ ਵਧੀਆ ਆ ਰੇੜੀਆਂ ਲਾਣੀਆਂ।
ਦੇਖੋ ਅਸੀਂ ਜੀ ਬਈ ਇਹ ਇੱਥੇ ਜੇ ਆਹ ਦੇਖੋ ਇਸ ਵੇਲੇ ਹਾਲਾਤ ਕੀ ਆ, ਆ ਤੁਸੀਂ ਰਸਤੇ ਦੇ ਵਿੱਚੋਂ ਲੰਘ ਨਹੀਂ ਸਕਦੇ।
ਇਹ ਰੇੜੀਆਂ ਲੱਗੀਆਂ,
ਥੋੜਾ ਪਿੱਛੇ ਚੱਲ ਜਾਈਏ, ਖੜ ਵੀ ਨਹੀਂ ਹੁੰਦਾ
ਰੇੜੀਆਂ ਰੇੜੀਆਂ ਪ੍ਰਧਾਨ ਜੀ ਬੈਠੇ ਆ, ਦੇਖੋ ਰੇੜੀਆਂ ਲੱਗੀਆਂ ਆ, ਕੋਈ ਗੱਡੀ ਨਹੀਂ ਆ।
ਮੈਂ ਇਹਦੇ ਬਾਰੇ ਵੀ ਤੁਹਾਨੂੰ ਕਿਹਾ। ਹਾਂ, ਕੋਈ ਗੱਡੀ ਨਿਕਲਦੀ ਇੱਥੋਂ, ਕੋਈ ਬੰਦਾ ਲੰਘ ਰਿਹਾ।
ਜਿਹੜੇ ਮਹੱਲਿਆਂ ਨੂੰ ਰਸਤਾ ਜਾਂਦਾ, ਮਤਲਬ ਸਵੇਰ ਨੂੰ ਜਦੋਂ ਇੱਥੇ ਆ ਕੇ ਮਤਲਬ ਜੇ ਕਿਸੇ ਨੂੰ ਐਮਰਜੈਂਸੀ ਪੈ ਜਾਵੇ, ਮੇਨ ਸੜਕ ਇਹ ਆ ਵੀ ਇੱਥੋਂ ਲੰਘਣਾ ਵੀ ਵੀ ਮੁਸ਼ਕਲ ਆ।
ਜੀ। ਹਾਂ, ਕਿਸੇ ਨੂੰ ਲੋੜ ਪੈ ਜਾਵੇ, ਕੋਈ ਬਜ਼ੁਰਗ ਨੂੰ, ਕੋਈ ਬਿਮਾਰ ਸਮਾਰ ਹੋ ਜਾਵੇ।
ਮਤਲਬ ਜੇ ਜੇ ਇਸ ਵੇਲੇ ਲੈ ਕੇ ਲੰਘਣਾ ਹੋਵੇ ਨਾ ਕਿਸੇ ਪੇਸ਼ੈਂਟ ਨੂੰ ਤਾਂ ਉਹ ਨਹੀਂ ਜਾ ਸਕਦੇ।
ਹੂੰ ਹੂੰ
ਸੋ ਇਸ ਕਰਕੇ ਪ੍ਰਧਾਨ ਜੀ ਨੂੰ ਇਹ ਵੀ ਬੇਨਤੀ ਕਰਦੇ ਆ ਵੀ ਦੇਖੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਰੋਜ਼ਗਾਰ ਖੋਇਆ ਜਾਵੇ, ਅਸੀਂ ਇਹ ਚਾਹੁੰਦੇ ਆ।
ਨਹੀਂ, ਇਸ ਕੇ ਅੰਦਰ ਕਰ ਅੰਦਰ ਕਰਕੇ ਲਾ ਲਓ, ਅਸੀਂ ਇਹੀ ਕਿਹਾ ਸਾਰੇ ਨੂੰ, ਜਾਂ
ਦੇਖੋ ਪ੍ਰਧਾਨ ਜੀ,
ਇਹ ਤਾਂ ਆਪ ਵੀ ਫਰਜ਼ ਚਾਹੀਦਾ ਜੀ, ਆਪਣੀ ਜ਼ਿੰਮੇਵਾਰੀ ਵੀ ਚਾਹੀ ਸਮਝਣੀ।
ਨਾਲ ਕਰ ਲਓ। ਪਹਿਲਾਂ ਕਿਹਾ, ਮੈਂ ਕਿਹਾ ਕਿ ਦੇਖੋ ਪਿੱਛੇ ਮਹੱਲਿਆਂ ਦੇ ਵੀ ਕੱਲ ਵੀ ਆਇਆ ਕਿ ਇਹਨਾਂ ਹੱਲ ਕਰਾਓ। ਮੈਂ ਕਿਹਾ ਜੀ ਅਸੀਂ ਨਹੀਂ ਹੱਲ ਕਰਾ ਸਕਦੇ, ਤੁਸੀਂ ਇਕੱਠੇ ਹੋ।
ਤੇ ਹੁਣ ਤੁਸੀਂ ਮੰਡੇ ਜਾ ਰਹੇ ਹੋ, ਮੰਡੇ ਜਾ ਰਹੇ ਹੋ ਤੁਸੀਂ।
ਹੈ ਮੰਡੇ ਬਿਲਕੁਲ ਮੈਂ ਜਾਵਾਂਗਾ ਜੀ, ਲਿਖ ਕੇ ਦਿਆਂਗਾ, ਆਪ ਖੁਦ ਜਾ ਕੇ ਆਉਂਗਾ ਭਾਵਾਂ ਮੈਂ।
ਇਹ ਜਿਹੜੇ ਦੋ ਇਸ਼ੂ ਆ, ਇੱਕ ਜਿਹੜਾ ਕੂੜੇ ਦਾ ਤੇ ਜਿਹੜਾ ਬਾਹਰ ਰੇੜੀਆਂ ਲੱਗਦੀਆਂ, ਤੇ ਤੁਸੀਂ
ਬਿਲਕੁਲ ਦੋਨਾਂ ਇਸ਼ੂ ਲਿਖ ਕੇ ਦਿਆਂਗਾ ਮੈਂ, ਬਿਲਕੁਲ ਦੋਵਾਂ ਦਾ ਦਿਆਂਗਾ ਲਿਖ ਕੇ।
ਬਿਲਕੁਲ ਜੀ, ਅਸੀਂ ਅਸੀਂ ਪੂਰੇ ਸਹਿਯੋਗੀ ਆ ਪ੍ਰਧਾਨ ਜੀ ਦੇ।
ਪੂਰਾ ਸਹਿਯੋਗ
ਅਸੀਂ ਚਾਹੁੰਦੇ ਆ ਕਿਉਂਕਿ ਦੇਖੋ ਇਸ ਏਰੀਏ ਦੇ ਅੰਦਰ ਜਿਹੜੀ ਇਹ ਸਮੈਲ ਆ ਨਾ, ਉਹ ਸਾਰੇ ਮਹੱਲਿਆਂ ਦੇ ਵਿੱਚ ਜਾਂਦੀ ਹੈ। ਇੱਥੇ ਦੇ ਲੋਕਾਂ ਦੇ ਜਿਸ ਤਰ੍ਹਾਂ ਕਿਹਾ ਨਾ ਨੱਕ ਮਰ ਗਏ ਆ, ਔਰ ਵਾਕਿਆ ਜਦੋਂ ਇੱਥੇ ਜੇ ਮੀਂਹ ਪੈ ਜਾਵੇ ਤਾਂ ਵੱਧ ਤੋਂ ਬੱਤਰ ਹਾਲਤ ਹੋ ਜਾਂਦੀ ਆ। ਔਰ ਮੈਨੂੰ ਲੱਗਦਾ ਕੋਈ ਆਪਣੇ ਰਿਸ਼ਤੇਦਾਰਾਂ ਨੂੰ ਵੀ ਇਧਰੋਂ ਲੈ ਕੇ ਨਹੀਂ ਲੰਘਦਾ ਵੀ ਅਸੀਂ ਇੱਧਰਲੇ ਪਾਸੇ ਰਹਿੰਦੇ ਆ,
ਪਿਛਲੇ ਪਿਛਲੇ ਹਫਤੇ ਪਿਛਲੇ ਹਫਤੇ ਕਿਸੇ
ਪਰਲੇ ਪਾਸੇ ਆਉਂਦੇ ਆ।
ਉਧਰੋਂ ਆਉਂਦੇ
ਉਧਰੋਂ।
ਨੇ ਪਿਛਲੇ ਹਫਤੇ ਕਿਸੇ ਨੇ ਇੱਥੇ ਅੱਗ ਲਗਾਈ ਸੀਗੀ ਇਹਨੂੰ ਸਾੜਨ ਲਈ।
ਗੱਡੀ, ਉਧਰੋਂ ਗੱਡੀ ਨਹੀਂ ਆਈ ਭਾਜੀ।
ਤੁਸੀਂ ਯਕੀਨ ਕਰੋ, ਸ਼ਾਮ ਨੂੰ ਮੰਡੀ ਦੇ ਅੰਦਰ ਤੱਕ, ਚਲੋ ਦੂਰ ਬੈਠੇ ਮਹੱਲੇ ਵਾਲੇ ਆ, ਸਾਹ ਨਹੀਂ ਸੀ ਆ ਰਿਹਾ ਕਿ ਇੰਨਾ ਗੰਦਾ ਧੂੰਆਂ ਸੀ, ਉਹਦਾ ਸਾਹ ਨਹੀਂ ਸੀ ਆ ਰਿਹਾ ਕਿਸੇ ਨੂੰ ਵੀ। ਔਰ ਜਿਹੜੇ ਮੇਰੇ ਖਿਆਲ ਜਿਨ੍ਹਾਂ ਨੂੰ ਪ੍ਰੋਬਲਮ ਹੋ ਗਈ ਨਾ ਹਾਰਟ ਦੀ ਜਾਂ ਸਾਹ ਦੀ, ਉਹ ਮੇਰੇ ਖਿਆਲ ਨਾਲ ਭੱਜ ਗਿਆ ਹੋਊਗਾ ਇੱਥੋਂ ਮੈਂ ਚੱਲਿਆ।
ਜਿੱਦਣ ਅੱਗ ਲੱਗੀ, ਜਿੱਦ ਇਹਨਾਂ ਨੇ ਜਿੱਦਣ ਅੱਗ ਲਗਾਈ ਸੀ, ਉਦਣ ਹਵਾ ਵੀ ਬਹੁਤ ਚੱਲੀ।
ਹਾਂਜੀ,
ਸਾਡਾ ਘਰ ਮੈਂ ਦੱਸਿਆ ਵੀ ਹੈ ਕਿ ਸੌ ਸੌ ਮੀਟਰ ਤੇ ਆ, ਉਹ ਹਵਾ ਸਾਰੀ ਉਧਰ ਉਧਰ ਆ ਕਰਦੀ ਸੀ।
ਸੌ ਫੀਟ
ਸਾਨੂੰ ਆਪਣੇ ਘਰ ਦੇ ਡਰ ਹੋ ਗਏ, ਸਾਨੂੰ ਆਪਣੇ ਘਰ ਦੇ ਡਰ ਹੋ ਗਏ।
ਮਤਲਬ ਤੁਸੀਂ ਹਰ ਇੱਕ ਗੱਲ ਤੋਂ ਜਾਣੂ, ਹਰ ਇੱਕ ਦਿੱਕਤ ਤੋਂ ਜਾਣੂ।
ਮੈਂ ਜਾਣੂ ਆ ਜੀ ਸਾਰੇ, ਮੈਂ ਹੁਣ ਦੱਸ ਰਿਹਾ ਸੋਮਵਾਰ ਨੂੰ ਮੈਂ ਖਾਲਸਾ ਜੀ
ਖਾਲਸਾ ਜੀ ਵੀ ਤੁਹਾਡੇ ਨਾਲ ਨੇ, ਉਹ ਕਹਿੰਦੇ ਸਹਿਯੋਗ ਦੇਵਾਂਗੇ,
ਮੈਂ ਕਿਹਾ ਜੀ ਮੈਂ
ਨੂੰ ਜੇ ਨਹੀਂ ਸੋ ਮੈਂ ਇਹਨਾਂ ਨਾਲ ਲਵਾਂਗਾ,
ਨਾਲ ਜਾਊਗੇ, ਜਾਓ,
ਨਾਲ ਜਾਣ ਨੂੰ ਤਿਆਰ ਆ ਜੀ।
ਮੈਂ ਨਾਲ ਲੈਵਾਂਗਾ, ਚਲੋ ਮੇਰੇ ਨਾਲ।
ਦੇਖੋ ਜਿੱਥੇ ਜਿੱਥੇ ਲੈ ਕੇ ਜਾਣਾ ਜੀ, ਕਿਉਂਕਿ ਇਹ ਸਮੱਸਿਆ ਜਿਹੜਾ ਆ ਉਹ ਬਹੁਤ ਵੱਡਾ ਨਸੂਰ ਬਣ ਚੁੱਕੀ ਆ ਸਾਰੀ, ਠੀਕ ਆ ਜੀ।
ਅਸੀਂ ਵੀ ਚੱਲਾਂਗੇ। ਮਸ਼ਹੂਰ ਹੈ।
ਔਰ ਲੋਕਾਂ ਦਾ ਜੀਣਾ ਦੁਰਲੱਭ ਹੋਇਆ। ਮਾਰਕੀਟ ਕਮੇਟੀ ਕੁੰਭਕਰਨੀ ਦੀ ਨੀਂਦ ਸੁੱਤੀ ਪਈ ਆ। ਪ੍ਰਧਾਨ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਸੋਮਵਾਰ ਤੋਂ ਫੀਸ ਬੰਦ ਕਰ ਦਿਓ, ਵੀ ਜੇ ਸਾਡਾ ਮਸਲਾ ਹੱਲ ਨਹੀਂ ਕਰਨਾ
ਹੁਣ ਕੀ ਕਰੂਗੇ ਜੀ ਅੱਕ
ਹਾਂ, ਬਸ ਆ ਕੀ ਕਰਨਗੇ,
ਅਸੀਂ ਫੀਸ ਨਹੀਂ ਦੇਵਾਂਗੇ। ਪ੍ਰਧਾਨ ਜੀ ਤੁਸੀਂ ਸਟੈਂਡ ਲਓ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਪ੍ਰਧਾਨ ਜੀ, ਪ੍ਰਧਾਨ ਜੀ, ਮੇਰੀ ਤਾਂ ਬੇਨਤੀ ਆ, ਪੰਦਰਾਂ ਦਿਨ ਤੁਸੀਂ ਇੱਕ ਸਟੈਂਡ ਲੈ ਲਓ। ਇਹ ਮਾਰਕੀਟ ਕਮੇਟੀ ਦੇ ਪਹਿਲਾਂ
ਪੰਦਰਾਂ ਦਿਨ ਦੀ ਜ਼ਰੂਰਤ ਤੇ ਪੈਣੀ, ਇੱਕ ਦਿਨ 'ਚ ਕੰਮ ਹੋ ਜਾਣਾ।
ਅੱਛਾ, ਇੱਕ ਗੱਲ ਦੱਸਾਂ ਭਾਜੀ ਉਹਨਾਂ ਦੀ ਗੱਲ ਤੋਂ ਮੈਂ ਤੁਹਾਡੀ ਤੁਹਾਡੀ ਗੱਲ ਤੁਹਾਡੀ ਗੱਲ ਤੋਂ ਇੱਕ ਗੱਲ ਕਰ ਲਵਾਂ।
ਇੱਕ ਡੀਐਮਓ ਸਾਹਿਬ ਬਹੁਤ ਵਧੀਆ ਆ, ਸਾਡੇ ਇੱਥੇ ਅਫਸਰ ਵੀ ਵਧੀਆ ਆ।
ਆ ਭਾਈ ਹੁਣ ਜਿਹੜੀ ਗੱਲ ਕਹੀ ਆ, ਕਹਿੰਦੇ ਸਟੈਂਡ ਲਓ, ਪੰਜਾਬੀਆਂ ਨੇ ਮਾੜਾ ਜਿਹਾ ਸਟੈਂਡ ਲਿਆ, ਕਹਿੰਦੇ ਅਸੀਂ ਹਿਮਾਚਲ ਜਾਣਾ, ਵੀਡੀਓ ਆਉਣ ਲੱਗ ਪਈਆਂ ਕਿ ਆਓ
ਹਾਂਜੀ ਹਾਂਜੀ, ਆ ਜਾਓ।
ਆਣਾ ਪੈਣਾ ਸਾਨੂੰ, ਇਕੱਠੇ
ਸਤਿਕਾਰ ਕਰਦੇ ਆ, ਅੱਗੇ
ਹਾਂਜੀ ਹਾਂਜੀ ਹਾਂਜੀ,
ਹੋਣਾ
ਤੋਂ ਕੁਛ ਨਹੀਂ ਹੋਊਗਾ,
ਬਸ
ਪੈਣਾ ਇੱਕ ਵਾਰੀ।
ਤੁਸੀਂ ਆ ਸਟੈਂਡ ਲੈ ਲਓ, ਕੂੜਾ ਨਾ ਚੱਕੋ ਫੇਰ ਗਈ ਹੋ।
ਬਿਲਕੁਲ ਸਹੀ ਗੱਲ ਤੁਹਾਡੀ।
ਤੁਸੀਂ ਪੰਦਰਾਂ ਦਿਨ ਤੁਸੀਂ ਪੰਦਰਾਂ ਦਿਨ ਸਾਡੇ ਨਾਲ ਖੜੋ ਐਨ ਮੋਢੇ ਨਾਲ ਮੋਢਾ ਜੋੜ ਕੇ, ਆਪਾਂ ਤੁਹਾਡੀ ਪਿੱਠ ਵੀ ਨਹੀਂ ਲੱਗਣ ਦੇਣੀ, ਇਹ ਵੀ ਤੁਹਾਨੂੰ ਕਹਿੰਦੇ ਆ।
ਮੈਂ ਖੋੜਾ ਜੀ, ਮੈਨੂੰ ਤਾਂ ਆਪ ਪਰੇਸ਼ਾਨਗੀ ਆ।
ਦੇਖੋ
ਇਹ ਨਹੀਂ ਕਿ ਪ੍ਰਧਾਨ ਆ ਤੁਸੀਂ ਮੰਡਲ ਦੀ, ਆਪਾਂ ਤੁਹਾਡੀ ਪਿੱਠ ਲਵਾਵਾਂਗੇ, ਅਸੀਂ ਪਿੱਠ ਵੀ ਨਹੀਂ ਲੱਗਣ ਦਿੰਦੇ।
ਤੁਹਾਡਾ ਭਾਈਚਾਰਾ ਇੱਕੋ ਚਾਹੀਦਾ।
ਦੇਖੋ ਅਸੀਂ ਪ੍ਰਧਾਨ ਜੀ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਜੋੜਾਂਗੇ, ਇਹ ਮਸਲੇ ਦਾ ਹੱਲ ਕਰਾਓ। ਜਿੱਥੇ ਜਾਣਾ ਤੁਸੀਂ ਫੋਨ ਕਰੋਗੇ, ਅਸੀਂ ਤੁਹਾਡੇ ਨਾਲ ਜਾਵਾਂਗੇ। ਤੁਸੀਂ ਸਿਰਫ ਸਟੈਂਡ ਲਓ ਤਾਂ ਕਿ ਲੋਕਾਂ ਨੂੰ ਆਪਾਂ ਇਸ ਚੀਜ਼ ਤੋਂ ਬਚਾ ਸਕੀਏ।
ਬਿਲਕੁਲ ਜੀ,
ਜਿਹੜੀ ਰਹਿ ਗਈ, ਜੇ ਮੰਡੀ ਬੋਰਡ ਤੁਹਾਨੂੰ ਭਰੋਸਾ ਦਿੰਦਾ, ਅਸੀਂ ਕਮੇਟੀ ਦੀ ਨਾਲ ਟੀਮ ਲਾ ਦਾਂਗੇ, ਇੱਕ ਟਰਾਲੀ ਪੱਕੀ ਲਾ ਦਿਆਂਗੇ, ਚਾਹੇ ਜੇਬੀਸੀ ਰੈਂਟ ਤੇ ਲੈ ਕੇ ਦੇਣੀ ਪਵੇ। ਪਹਿਲੀ ਗੱਲ ਤਾਂ ਮਾਰਕੀਟ ਕਮੇਟੀ ਦੀ ਜ਼ਿੰਮੇਵਾਰੀ ਆ, ਤਾਂ ਵੀ ਤਾਂ ਵੀ ਤਾਂ ਵੀ ਅਸੀਂ ਸਹਿਯੋਗੀ ਬਣ ਦੇਵਾਂਗੇ, ਟਰਾਲੀ ਕਿਰਾਏ ਤੇ ਲੈ ਦਿਆਂਗੇ ਨਾਲ ਚੱਕਰ।
ਜੇਬੀਸੀ ਹੈਗੀ ਉਹਨਾਂ ਕੋਲ, ਉਹਨਾਂ ਕੋਲ ਜੇਬੀਸੀ ਹੈਗੀ ਆਪਣੀ।
ਹਾਂ ਜਿਹਨੂੰ ਪਤਾ ਸਾਰਾ।
ਅੱਛਾ ਪ੍ਰਧਾਨ ਜੀ, ਇੱਕ
ਹਾਂ,
ਨਹੀਂ, ਜੇਬੀਸੀ ਆਉਂਦੀ ਉਹਨਾਂ ਦੀ ਆਉਂਦੀ ਜੀ।
ਗੱਲ ਦੱਸਿਓ ਵੀ ਜਦੋਂ ਇਹ ਚੱਕ ਹੋ ਗਿਆ, ਇਸ ਤੋਂ ਬਾਅਦ ਕੀ ਮਸਲਾ ਇਹਦਾ ਹੱਲ ਕਰੋਗੇ?
ਇਹਦਾ ਮਸਲੇ ਦਾ ਹੱਲ ਦਾ ਇਹੀ ਆ ਜੀ ਵੀ
ਇਹ ਇੱਥੇ ਦਾ
ਵੀ ਚੱਕ ਤਾਂ ਹੋ ਗਿਆ, ਚਲੋ
ਇਹ ਜੇ ਜੇ
ਐਮਸੀ ਇਹਦਾ ਮਸਲਾ ਹੱਲ ਕਰੂਗਾ ਜੀ, ਪਰਮ ਸਿੰਘ ਖਾਲਸਾ ਜੀ
ਚੱਕਣ ਲਈ ਤੇ ਅਸੀਂ ਪੈਸੇ ਵੀ ਪਾ
ਦੇਖੋ
ਆਪਣੇ ਐਮਸੀ ਸਾਹਿਬ ਹੀ,
ਦੇਵਾਂਗੇ।
ਮੈਂ ਉਹ
ਦੇਖੋ ਇਹ ਮੇਰੀ ਗੱਲ ਸੁਣੋ,
ਐਮਸੀ ਸਾਹਿਬ ਐਮਸੀ ਸਾਹਿਬ ਸਾਡੀ ਇੱਕ ਬੇਨਤੀ, ਇੱਕ
ਮੈਂ ਦੱਸਦਾ ਜੀ।
ਇਹਦਾ ਮਸਲਾ ਇੱਕੋ ਮੈਂ ਦੱਸਦਾ ਪਰਮ ਜੀ,
ਉਹ ਇੱਕ ਪ੍ਰਧਾਨ ਜੀ, ਇੱਕ ਪ੍ਰਧਾਨ ਜੀ ਇੱਕ
ਨਾ, ਹਾਂਜੀ ਹਾਂਜੀ
ਮਸਲਾ ਦਾ ਇੱਕੋ ਹੀ ਇੱਕ ਮਸਲਾ
ਮਿੰਟ, ਇਹਦਾ ਮਸਲਾ
ਸਾਰੇ ਮੈਂ ਸਾਰੇ
ਹਾਂਜੀ ਹਾਂਜੀ
ਮੈਂ ਹੱਲ ਕਰ ਦੇਣਾ ਹੁਣੇ।
ਮੈਂ ਸਾਰੇ ਨੂੰ
ਮੈਂ ਦੱਸਦਾ ਤੁਹਾਨੂੰ।
ਐਮਸੀ ਸਾਹਿਬ ਤੁਸੀਂ,
ਹਾਂਜੀ ਹਾਂਜੀ
ਮੈਂ ਸੁਣਨਾ ਹੀ ਨਹੀਂ, ਜਾਓ ਫੇ।
ਇਹਦਾ ਮਸਲਾ ਇਹੀ ਹੈ ਕਿ ਜਗ੍ਹਾ ਹੈਗੀ ਤੁਹਾਡੀ ਕਮੇਟੀ ਦੀ, ਤੁਸੀਂ ਕਮੇਟੀ ਨੂੰ ਦੇ ਚ ਮੈਂਬਰ ਹੋ, ਕਮੇਟੀ ਦੀ ਜਗ੍ਹਾ ਆ ਮੁਸਲਿਮ
ਜੀ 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 ਜੀ
ਅੱਜ ਮਾੜੇ ਲਾਈਟ ਤੇ ਆ ਰਹੀ ਹੈ ਜੀ ਚਿਹਰੇ।
ਕਮੇਟੀ ਦੀ, ਇਹਦਾ ਫਰਜ਼ ਇਹ ਵੀ ਬਣਦਾ ਆ ਕਿ ਇਹਦੇ ਚਾਰੋਂ ਪਾਸੇ ਟੀਨ ਦੀ
ਦੇਖੋ, ਇਹ ਪ੍ਰਧਾਨ ਜੀ ਨੇ ਸੁਜੈਸ਼ਨ ਦਿੱਤਾ ਟੀਨ ਪਾਉਣ ਦਾ, ਪਰ ਮੈਂ ਆਪਣਾ ਸੁਜੈਸ਼ਨ ਜ਼ਰੂਰ ਦਊਂਗਾ ਕਿਉਂਕਿ ਆਪਾਂ ਵੀ ਐਮਬੀਏ ਕੀਤੀ, ਉਹਦਾ ਥੋੜਾ ਸੁਜੈਸ਼ਨ ਦੇ ਦਈਏ।
ਜਦੋਂ ਚਾਰ ਦੀਵਾਰੀ ਕੀਤੀ ਸੀਗੀ।
ਖਾਲਸਾ ਜੀ, ਮੇਰਾ ਵੀ ਇੱਕ ਸੁਜੈਸ਼ਨ ਲੈ ਲਓ ਭਾਜੀ ਤੋਂ ਪਹਿਲਾਂ, ਤੁਸੀਂ ਲਓ।
ਹਾਂਜੀ ਹਾਂਜੀ।
ਮੇਰੀ ਇੱਕ ਬੇਨਤੀ ਆ ਬਸ, ਜਿੱਦਾਂ ਇੱਥੇ ਦੇ ਕਮੇਟੀ ਦੇ ਪ੍ਰਧਾਨ ਹੀ ਆ, ਸਾਡੇ ਦਾ ਇਹ ਪ੍ਰਧਾਨ
ਹਾਂ
ਉਹ ਨਹੀਂ ਨਹੀਂ ਨਹੀਂ,
ਹੀ ਆ ਇਸ ਟਾਈਮ, ਇਹੀ ਪ੍ਰਧਾਨ ਆ ਜੀ, ਠੀਕ ਹੈ ਜੀ। ਇਹਨਾਂ ਨੂੰ ਇਹੀ ਬੇਨਤੀ ਕਰਦੇ ਆ, ਜਦੋਂ ਕੂੜਾ ਚੱਕ ਹੋ ਗਿਆ, ਇਹ ਇਹਨਾਂ ਦਾ ਬਾੜ ਵੀ ਇਹਨਾਂ ਦਾ ਹੀ ਆ, ਠੀਕ ਆ, ਇਹਨਾਂ ਦੇ ਇੱਥੇ ਕੌਂਸਲਰ ਦੇ ਇਹੀ ਐ ਇਸ ਬਾੜ ਦੇ,
ਬਿਲਕੁਲ ਬਿਲਕੁਲ।
ਟੀਨਾ ਲਵਾ ਦਿਓ ਜੀ।
ਠੀਕ ਹੈ। ਇੱਥੇ ਆਲੇ ਦੁਆਲੇ ਚਾਰ ਦੀਵਾਰੀ ਕਰਾ ਦੇਣ, ਚਾਹੇ ਟੀਨਾਂ ਦੀ ਕਰਾ ਦੇਣ, ਸਾਨੂੰ ਕੋਈ ਟੈਨਸ਼ਨ ਨਹੀਂ।
ਟੀਨਾਂ ਦੀ ਹੋਣੀ ਆ
ਚਲੋ, ਪਰ ਅਸੀਂ ਸੁਜੈਸ਼ਨ ਇੱਕ ਦੇ ਸਕਦੇ ਹਾਂ।
ਭਲਾ ਇਹ ਬਹੁਤ ਵਧੀਆ ਇੱਕ ਇੱਕ ਰਾਏ ਬਹੁਤ ਵਧੀਆ ਆ ਜਿਹੜੀ ਇਹਨਾਂ ਨੇ
ਤੁਹਾਡਾ ਤੁਹਾਡਾ
ਉਹ ਬਾਅਦ ਚ ਕਰ ਲੈਣ ਜੀ, ਰੇਹੜੀਆਂ ਵਾਲਾ ਬਾਅਦ ਚ ਕਰ ਲੈਣ, ਪਹਿਲਾਂ ਇਹਨੂੰ ਬੰਦ ਕਰਨ ਇੱਕ ਵਾਰ।
ਦਿੱਤੀ ਹੈ ਪੀਬੀ ਬੱਤੀ ਵਾਲਿਆਂ ਨੇ। ਨਹੀਂ ਨਹੀਂ, ਪੀਬੀ ਬੱਤੀ ਵਾਲਿਆਂ ਨੇ, ਮੈਂ ਪੀਬੀ ਬੱਤੀ ਵਾਲਿਆਂ ਨੂੰ ਇੱਕ ਬੇਨਤੀ ਬਹੁਤ ਵਧੀਆ ਇਹਨਾਂ ਨੇ ਰਾਏ ਦਿੱਤੀ ਹੈ ਕਿ ਜੇ ਇੱਥੇ ਰੇੜੀ ਮਾਰਕੀਟ ਬਣ ਜਾਵੇ, ਉਹ ਕਮੇਟੀ ਨੂੰ ਬੈਨੀਫਿਟ ਵੀ ਆਊਗਾ ਆਉਣ ਵਾਲੇ ਟਾਈਮ।
ਹਾਂ ਦੇਖੋ, ਕਮੇਟੀ ਤੁਹਾਡੇ
ਤੁਹਾਡੇ ਘਰ ਬੈਠੇ ਰੋਟੀ ਮਿਲਣੀ,
ਡੇਲੀ ਡੇਲੀ ਬੇਸ ਤੇ ਬੰਦਾ ਕਰੇ।
ਤੋਂ ਵੀ ਪਰ ਗੱਡੀ ਪੈਸੇ ਲੈਂਦੀ ਆ,
ਤੁਸੀਂ ਇੱਥੇ ਗੱਡੀ ਦਾ ਕਿਰਾਇਆ ਲਈਓ, ਰੈਂਟ ਲਈਓ, ਗੱਡੀਆਂ ਲਾਉਣ ਦਾ ਰੈਂਟ ਲੈ ਲਓ, ਲੈਂਦੀ ਲੈਂਦੀ ਲੈ ਲਓ ਲੈ ਲਓ।
ਕਮੇਟੀ ਤੁਹਾਡੇ ਤੋਂ ਵੀ ਪਰ ਗੱਡੀ ਪੈਸੇ ਲੈਂਦੀ ਸਮਾਨ ਦੇ ਹਿਸਾਬ ਨਾਲ, ਰੇਹੜੀ ਵਾਲੇ ਤੋਂ ਵੀ ਲੈ ਲਓ।
ਜਿਹੜੀਆਂ ਵੱਡੀਆਂ
ਇੱਥੇ ਇੱਥੇ ਪਿੱਛੇ ਲਵਾ
ਬਸ ਗੱਲ
ਗੱਡੀਆਂ
ਦਿਓ, ਮਾਰਕੀਟ ਬਣਾ ਦਿਓ।
ਆਹ ਸਾਰਾ ਚੱਕ ਕੇ ਇੱਧਰ ਕਰ ਦਿਓ।
ਰਾਹ ਟੈਗਾਂ ਵਾਲੀਆਂ, ਅੰਦਰ ਲਾਓ, ਅਗਲੇ ਤੋਂ ਲਾਓ ਦਸ ਵੀਹ ਰੁਪਏ ਵਰਤੋਂ ਚ ਲਾਓ
ਦੇਖੋ ਆਪ ਇਹ ਪਹਿਲਾਂ ਤਾਂ ਮੈਨੂੰ ਲੱਗਦਾ
ਦਸ ਵੀਹ ਤੋਂ ਕਿਤੇ ਜ਼ਿਆਦਾ ਲੈ ਲੈਣਾ ਉਹਨਾਂ ਨੇ, ਇਹ ਨਾ ਦੱਸੋ ਕਿੰਨੇ ਲੈਣੇ ਆ।
ਉਹ ਲੋਕੀ ਦਾ ਉਹ ਸੌ ਦੋ ਸੌ ਰੁਪਏ ਦਾ ਅੰਦਰ ਬੈਠੇ ਲਈ ਜਾਂਦੇ, ਬਾਹਰ ਵੀਹ ਵੀਹ ਦੀ ਗੱਲ ਥੋੜੀ।
ਮੈਂ ਦੱਸਦਾ ਇਹਦਾ, ਇਹ ਜਿਹੜੀ ਜਗ੍ਹਾ ਆ ਨਾ ਜੀ, ਜਿਹੜੀ ਜਗ੍ਹਾ ਦੀ ਗੱਲ ਕਰ ਰਹੇ ਆ, ਜਗ੍ਹਾ ਦਾ ਕੋਰਟ ਕੇਸ ਕੋਈ ਚੱਲਦਾ ਹੈਗਾ,
ਜੀ
ਹਾਂ,
ਕੋਰਟ ਕੇਸ ਚੱਲਦਾ, ਆਪਾਂ ਉਹ ਗੁੰਮਰਾਹ ਨਾ ਕਿਸੇ ਨੂੰ ਕਰੀਏ।
ਹੂੰ
ਇਹ ਕੋਰਟ ਦੇ ਵਿੱਚ ਵਿਚਾਰ ਅਧੀਨ ਆ, ਕਿਉਂਕਿ ਇਹ ਜਗ੍ਹਾ ਸੀਗੀ ਮਿਊਨਿਸਪਲ ਕਮੇਟੀ ਦੀ ਔਰ ਇਹ ਉਹਨੂੰ ਲੀਜ਼ ਤੇ ਦੇਤੀ ਗਈ, ਕਮੇਟੀ ਨੇ ਲੀਜ਼ ਤੇ ਦੇਤੀ।
ਅੱਛਾ ਜੀ,
ਉਸ ਤੋਂ ਬਾਅਦ ਕੀ ਹੋਇਆ, ਜਦੋਂ ਲੀਜ਼ ਤੇ ਦੇਤੀ ਆ, ਉਹ ਕੋਰਟ ਕੇਸ ਦੇ ਵਿੱਚ ਵਿਚਾਰ ਅਧੀਨ ਆ।
ਅੱਛਾ।
ਅਸੀਂ ਇਹ ਕੋਸ਼ਿਸ਼ ਕਰਾਂਗੇ ਪਹਿਲਾਂ ਇੱਥੇ ਸਫਾਈ ਹੋਵੇ, ਕਿਉਂਕਿ ਮੈਂ ਬੇਨਤੀ ਕੀਤੀ ਆ, ਜੇ ਅਸੀਂ ਬੰਦ ਕਰਤਾ ਤਾਂ ਮਾਰਕੀਟ ਕਮੇਟੀ ਨੂੰ ਕੂੜਾ ਸੰਘਣ ਨੂੰ ਜਗ੍ਹਾ ਨਹੀਂ ਲੱਭਣੀ, ਮੰਡੀ ਦੇ ਵਿੱਚ ਸਿੱਟਣਾ ਪੈਣਾ। ਅੱਜ ਤਾਂ ਇਹ ਗੱਲਾਂ ਕਰਦੇ ਆ, ਠੀਕ ਹੈ ਜੀ।
ਤੇ ਫੇਰ ਤਾਂ ਭਾਜੀ ਫਿਰ ਲੋਕਾਂ ਨੂੰ ਤੇ ਉਹੀ ਪਰੇਸ਼ਾਨੀ ਰਹਿ ਗਈ।
ਮੈਂ ਜਿਹੜੀ ਗੱਲ ਕਰਦਾ, ਜੇ ਮਾਰਕੀਟ ਮੈਂ ਉਹੀ
ਨਹੀਂ, ਫਿਰ ਇੱਕ ਇੱਕ ਕੰਮ ਹੋਰ ਵੀ ਹੋ ਸਕਦਾ, ਮਾਰਕੀਟ ਕਮੇਟੀ ਦੀ ਜਿਹੜੀ ਟਰਾਲੀ ਆ ਉਹ ਇੱਥੇ ਖੜੀ ਕਰ ਦੇਣ, ਟਰਾਲੀ 'ਚ ਹੀ ਸਾਰੇ ਕੂੜਾ ਸਿੱਟਣ।
ਟਰਾਲੀ ਆਪਣੀ ਲਾਉਣ।
ਮੈਂ ਅੱਗੇ ਮਾਰਕੀਟ ਕਮੇਟੀ ਰੋਜ਼ ਚੱਕਦੀ ਹੈ ਜੀ, ਉਹਨਾਂ ਦੀ ਟਰਾਲੀ ਵੀ ਖੜਦੀ ਆ, ਤੇ ਅੱਜ ਮਾਰਕੀਟ ਕਮੇਟੀ ਦੀ ਇਹ ਜ਼ਿੰਮੇਵਾਰੀ ਬਣਦੀ ਆ, ਜੇ ਮਾਰਕੀਟ ਕਮੇਟੀ ਉੱਥੋਂ ਫੀਸ ਕਰਾਉਂਦੀ ਆ, ਸਭ ਕੁਝ ਕਰਦੀ ਆ, ਤੇ ਮਾਰਕੀਟ ਕਮੇਟੀ ਜੇ ਅੱਗੇ ਕੂੜਾ ਚੱਕਦੀ ਸੀ ਤੇ ਅੱਜ ਕਿਉਂ ਨਹੀਂ ਚੱਕ ਰਹੀ? ਜੇ ਅੱਜ ਇਹ ਨੌਬਤ ਆਈ ਆ, ਮਾਰਕੀਟ ਕਮੇਟੀ ਦੀ ਵਜ੍ਹਾ ਕਰਕੇ ਆਈ ਆ। ਅਸੀਂ ਕੂੜਾ ਤਾਂ ਚੁਕਾ ਦਿਆਂਗੇ ਰਲ ਮਿਲ ਕੇ, ਲੇਕਿਨ ਮਾਰਕੀਟ ਕਮੇਟੀ ਇਹਦਾ ਪੱਕਾ ਹੱਲ ਲੱਭੇ।
ਚਲੋ ਜਦ ਤੱਕ ਜੇ ਇਹਨੂੰ ਚਾਰ ਦੀਵਾਰੀ ਨਹੀਂ ਕਰਨੀ, ਰੇਹੜੀਆਂ ਰੇਹੜੀ ਮਾਰਕੀਟ ਨਹੀਂ ਬਣਾਉਣੀ, ਇੱਕ ਟਰਾਲੀ ਜਾਂ ਇੱਕ ਰੇਹੜੀ ਇੱਥੇ ਪੱਕੀ ਲਾ ਦੇਣ ਜਿੱਥੇ ਸਾਰੇ ਕੂੜਾ ਉੱਥੇ ਸਿੱਟਣ, ਜਿਹੜਾ ਬਾਹਰ ਸੁੱਟਦਾ ਉਹਨੂੰ ਸਖਤ ਹਦਾਇਤਾਂ ਹੋਣ, ਉਹਨੂੰ ਫੇਰ
ਹਾਂ, ਮੈਂ ਥੱਲੇ ਨਾ ਬਾਹਰ ਨਾ ਸਿੱਟਣ।
ਦੇਖੋ, ਮੈਂ ਕਹਿੰਦਾ ਉਹ ਮਾਰਕੀਟ ਕਮੇਟੀ ਆਪਣਾ ਮੁਲਾਜ਼ਮ ਖੜਾ ਕਰੇ ਜੀ, ਇੱਕ ਚੌਂਕੀਦਾਰ ਰੱਖੇ ਜਿਹੜਾ ਕੂੜਾ ਸਿੱਟਦੇ ਆ।
ਫਾਈਨ ਲਾਓ।
ਦੇਖੋ, ਜੇ ਮੰਡੀ ਬੋਰਡ,
ਚਲੋ ਨੈਤਿਕਤਾ ਆਪ ਵੀ ਲੋਕੀ ਸਮਝਣ, ਇੱਥੇ ਟਰਾਲੀ ਲਾ ਦੇਣ, ਰੇਹੜੀ ਖੜੇ।
ਨਹੀਂ ਸਮਝਣੀ ਜੀ, ਲੋਕਾਂ ਨੇ ਨਹੀਂ ਸਮਝਣੀ।
ਦੇਖੋ ਲੋਕ ਜਿਹੜੇ ਆ ਨਾ ਜੀ, ਲੋਕ ਲੋਕ ਨਹੀਂ ਇਹ ਚੀਜ਼ ਨੂੰ ਸਮਝਦੇ।
ਲੋਕ ਤਾਂ ਕਾਨੂੰਨ ਨੂੰ ਸਮਝਦੇ ਆ, ਡੰਡੇ ਨੂੰ।
ਜੇ ਤੁਸੀਂ ਲਾ ਵੀ ਦਿੱਤੀ ਤਾਂ ਵੀ ਲੋਕਾਂ ਨੇ ਲਿਫਾਫੇ ਥੱਲੇ ਸਿੱਟ ਕੇ ਚੱਲ ਜਾਇਆ ਕਰਨੇ ਆ।
ਆ ਦੱਸਦੇ ਸੀ, ਕਹਿੰਦੇ ਹੁਣੇ ਲੜਾਈ ਹੋ ਕੇ ਹਟੀ ਆ ਜੀ ਥੋੜੀ ਦੇਰ ਪਹਿਲਾਂ।
ਠੀਕ ਹੈ ਜੀ। ਇਸ ਇਸ ਕਰਕੇ ਅਸੀਂ ਕੋਸ਼ਿਸ਼ ਕਰਾਂਗੇ, ਜੇ ਮੈਂ ਸੋਮਵਾਰ ਨੂੰ ਤੇ ਸਟੱਡੀ ਕਰਾਂਗੇ ਵੀ ਇਹ ਕੇਸ ਕਿੱਥੇ ਕਿ ਪੈਂਡਿੰਗ ਆ।
ਮਿੰਟ ਨਹੀਂ ਲਾਉਂਦੇ ਜੀ,
ਪ੍ਰਧਾਨ ਜੀ ਦੇ ਨਾਲ ਤੁਸੀਂ ਜਾਈਓ।
ਹਾਂ, ਮੈਂ ਨਾਲ ਜਾਣ ਨੂੰ ਤਿਆਰ ਹਾਂ।
ਦੇਖੋ ਉਹ ਵੀ ਚਿੰਤਤ ਨੇ, ਉਹਨਾਂ ਦੇ ਪਤਾ ਲੱਗਦਾ ਚਿਹਰੇ ਤੋਂ, ਹਾਵ ਭਾਵ ਤੋਂ, ਭਾਜੀ ਹੁਣੀ ਸਾਰੇ ਚਿੰਤਤ ਨੇ, ਸਾਰੇ ਚਾਹੁੰਦੇ ਕਿ ਪਬਲਿਕ ਦਾ ਵੈਲਫੇਅਰ ਲਈ ਕੰਮ ਹੋਵੇ।
ਨਹੀਂ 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 ਨਹੀਂ, ਦੇਖੋ ਬਿਲਕੁਲ, ਮੈਂ ਪ੍ਰਧਾਨ ਜੀ ਨੂੰ ਦੋ ਬੇਨਤੀਆਂ ਜ਼ਰੂਰ ਕੀਤੀਆਂ ਵੀ ਅਸੀਂ ਵੀ ਚਾਹੁੰਦੇ ਆ ਵੀ ਆ ਰਸਤੇ ਦਾ ਵੀ ਜ਼ਰੂਰ ਮਸਲਾ ਹੱਲ ਕਰਨ, ਕਿਉਂਕਿ ਇਹ ਮੰਡੀ ਦੇ ਪ੍ਰਧਾਨ ਵੀ ਆ। ਜੇ ਇਹ ਹਦਾਇਤ ਕਰਨਗੇ, ਕਿਉਂਕਿ ਜਦੋਂ ਕਮੇਟੀ ਨੂੰ ਕਮੇਟੀ ਨੇ ਤਾਂ ਫੇਰ ਸਖਤੀ ਕਰਨੀ ਆ।
ਮੁੱਢ ਇੱਥੋਂ ਵੱਜਣਾ, ਮਾੜਾ ਠੋਸ ਕਦਮ ਲੈ ਲੈਣ।
ਹਾਂ, ਫੇ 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 ਆਪਾਂ ਨੂੰ ਇਤਰਾਜ਼ ਹੋਣਾ, ਕਿਉਂਕਿ
ਮੈਂ ਦਾ ਗੱਲ ਸੁੱਕਾ, ਜੇ ਅਗਰ ਕਮੇਟੀ ਘਰ ਮੈਂ ਲਿਖ ਕੇ ਦੇ ਦਿੱਤਾ, ਉਹਨਾਂ ਨੇ ਟਰਾਲੀ ਲੈ ਕੇ ਆਏ ਨਹੀਂ, ਸਮਾਨ ਚੱਕ ਲੈਣਾ, ਫਿਰ ਆਹ ਕਰ ਮਚਣੀ ਹੈ।
ਨਹੀਂ ਚਲੋ ਇਹ
ਮੈਂ
ਅਸੀਂ
ਇਹ ਚਿੰਤਤ
ਮੈਂ
ਚਾਹੁੰਦੇ
ਨੇ, ਪਰ
ਮੈਂ ਮੈਂ ਉਹੀ ਕਹਿਣਾ ਜੀ,
ਨਹੀਂ ਇਹ ਕੰਮ ਹੋਵੇ, ਕਿਉਂ ਇਹ ਸਾਡੇ ਸਾਰੇ ਆਪਣੇ ਆ।
ਦੇਖੋ ਸ਼ਰੀਫ ਬੰਦਾ ਇਹੀ ਚਾਹੁੰਦਾ ਕਿਸੇ ਨਾਲ
ਮੈਂ ਤਾਂ ਹੀ ਕਹਿਣਾ ਜੀ ਵੀ ਆਪਾਂ
ਨਹੀਂ ਨਹੀਂ, ਕਮੇਟੀ ਵਾਲਿਆਂ ਨੂੰ ਕਹੋ ਜੀ ਤੁਸੀਂ ਲਿਖ ਕੇ ਦਿਓ ਜੀ, ਸਾਰੀਆਂ ਰੇਹੜੀਆਂ ਚੁਕਾਓ ਜੀ ਗਲੀ ਚੋਂ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗਾ, ਸਾਨੂੰ ਨਹੀਂ
ਧੱਕਾ ਨਾ ਹੋਵੇ।
ਗਲੀ ਗਲੀ ਵਿਹਲੀ ਹੋਣੀ ਚਾਹੀਦੀ ਆ।
ਕੋਈ ਟੈਨਸ਼ਨ ਹੈਗਾ। ਤੁਸੀਂ ਮੰਡੀ ਦੇ ਅੰਦਰ ਇੱਕ ਨਜ਼ਰ ਹੋ, ਤੁਸੀਂ ਇਹ ਗੱਲ ਕਹੀ ਹੈ ਹੁਣ ਕਮੇਟੀ ਰੇਹੜੀਆਂ ਚੁਕਾਉਣ ਲਈ ਮੈਂ ਟਰੈਲੀ ਲੈ ਕੇ ਆਉਣ ਨੂੰ ਤਿਆਰ ਆ, ਅੰਦਰਲੀਆਂ ਫੜੀਆਂ ਚੁਕਾਉਣ ਲਈ ਵੀ ਤਿਆਰ ਰਹੀ ਹੋ। ਇਹ ਵੀ ਮੈਂ ਤੁਹਾਨੂੰ ਪ੍ਰਧਾਨ ਜੀ ਬੇਨਤੀ ਕਰਨ ਲੱਗਾ।
ਉਹ ਜਦੋਂ ਟਾਈਮ ਚੱਕਣਾ ਮੈਨੂੰ ਕੀ ਹੈ, ਮੈਂ ਤੇ ਮੈਂ ਕੀ ਜੇ ਲੱਗੇ ਚੱਕਣ,
ਇਹ ਵੀ ਨਜਾਇਜ਼ ਨਹੀਂ ਨਹੀਂ ਉਹ ਵੀ ਨਜਾਇਜ਼ ਲੱਗੀਆਂ ਆ, ਉਹ ਨਜਾਇਜ਼ ਆ ਅੰਦਰ ਅੰਦਰ।
ਏਕਾ ਏਕਾ ਬਹੁਤ ਜ਼ਰੂਰੀ ਆ, ਏਕਾ ਰਲ ਮਿਲ ਕੇ।
ਨਹੀਂ, ਇੱਕ ਅਸੀਂ ਰੱਖਿਆ ਆ, ਸਾਡਾ ਇੱਕ ਹੀ ਆ, ਸਾਡਾ ਇੱਕ ਹੀ ਆ।
ਦੇਖੋ ਮੈਂ ਮੈਂ ਇੱਕੋ ਬੇਨਤੀ ਕਰਦਾ, ਦੇਖੋ ਤੁਸੀਂ ਸਾਰੇ, ਅਸੀਂ ਕਿਸੇ ਨਾਲ ਨਹੀਂ ਚਾਹੁੰਦੇ ਕਿਸੇ ਨਾਲ ਧੱਕਾ ਹੋਵੇ, ਵਧੀਕੀ ਹੋਵੇ।
ਅਸੀਂ ਨੁਕਸਾਨ ਚਾਹੁੰਦੇ ਨਹੀਂ ਕਿਸੇ ਦਾ ਹੋਵੇ।
ਠੀਕ ਹੈ ਜੀ। ਉਹ ਮੰਡੀ ਬੋਰਡ ਦਾ ਮਸਲਾ ਮੰਡੀ ਬੋਰਡ ਨੇ ਹੱਲ ਕਰਨਾ, ਕਿਉਂਕਿ ਇਹ ਜਗ੍ਹਾ ਕਮੇਟੀ ਦੀ ਆ। ਮੈਂ ਕਮੇਟੀ ਦੀ ਗੱਲ ਕਰੂੰਗਾ, ਮੈਂ ਮੰਡੀ ਦੀ ਨਹੀਂ ਅੰਦਰਲੀ ਕਰੂੰਗਾ। ਮੈਂ ਇਹਨਾਂ ਨੂੰ ਵੀਰਾਂ ਨੂੰ ਬੇਨਤੀ ਕਰਦਾ ਵੀ ਪ੍ਰੋਪਰ ਤਰੀਕੇ ਨਾਲ ਆਪਣੀਆਂ ਰੇਹੜੀਆਂ ਲਾਉਣ। ਕਿਸੇ ਦਾ ਰੋਜ਼ਗਾਰ ਖੋਹਣ ਦਾ ਸਾਡਾ ਕੋਈ ਮਨਸ਼ਾ ਨਹੀਂ ਹੈਗੀ, ਲੇਕਿਨ ਜੇ ਤੁਸੀਂ ਉਹ ਤੋਂ ਨਾ ਹਟੇ,
ਪਰ ਫਿਰ ਤੁਸੀਂ ਜਿਹੜੀ ਪਹਿਲਾਂ ਗੱਲ ਆਪ ਕਹੀ ਹੈ ਕਿ ਜੇ ਪਿੱਛੇ ਵਾਲੇ ਨੂੰ ਕੋਈ ਐਮਰਜੈਂਸੀ ਪੈ ਗਈ ਫਿਰ
ਮੈਂ ਉਹੀ ਬੇਨਤੀ ਕਰ ਰਿਹਾ ਨਾ
ਲੰਘ ਹੀ ਨਹੀਂ ਸਕਦਾ।
ਉਹ ਵੀ ਹੱਲ ਕਰੋ ਨਾ।
ਜੀ, ਇਹ ਰੇਹੜੀਆਂ ਆਪਣੀਆਂ ਤਰੀਕੇ ਨਾਲ ਲਾਉਣ। ਜਿਹੜੀ ਗੱਲ ਤੁਸੀਂ ਗੱਲ, ਰੂਲ ਤਾਂ ਮੰਨਣਾ ਪਊਗਾ।
ਦੇਖੋ ਰੂਲ ਤਾਂ ਮੰਨਣਾ ਹੀ ਪਊਗਾ।
ਜੇ ਕਮੇਟੀ ਦੀ ਜਗ੍ਹਾ ਤੇ ਤੁਸੀਂ ਨਜਾਇਜ਼ ਕਬਜ਼ਾ ਕਰੋਗੇ ਤਾਂ ਸਾਨੂੰ ਤਾਂ ਅਕਸਰ ਲਿਖ ਕੇ ਦੇਣਾ ਪਊਗਾ। ਜੇ ਤੁਸੀਂ ਸਾਡੇ ਸਹਿਯੋਗੀ ਬਣੋ, ਹੁਣ ਸੜਕ ਤੇ ਰੇਹੜੀਆਂ ਲੱਗੀਆਂ, ਜੇ ਉਹ ਪਿੱਛੇ ਨੂੰ ਕਰਕੇ ਲੱਗੀਆਂ ਰਹਿਣ, ਸਾਨੂੰ ਇਤਰਾਜ਼ ਵੀ ਕੋਈ ਨਹੀਂ, ਅਸੀਂ ਕਿਸੇ ਦਾ ਰੋਜ਼ਗਾਰ ਨਹੀਂ ਖੋਹਣਾ ਚਾਹੁੰਦੇ।
ਦੇਖੋ ਮੈਂ ਅਸੀਂ ਜਿੰਨੀ ਵਾਰ ਵੀ ਵੀਡੀਓ ਕੀਤੀ ਆ ਜੀ, ਨਗਰ ਕੌਂਸਲ ਦੇ ਮੁਲਾਜ਼ਮ ਉਹ ਕਹਿੰਦੇ ਪੂਰੇ ਸ਼ਹਿਰ 'ਚ ਚੱਲਦੀ ਫਿਰਦੀ ਰੇਹੜੀ ਲੱਗ ਸਕਦੀ ਆ, ਰੇਹੜੀ ਕਿਤੇ ਖੜ ਨਹੀਂ ਸਕਦੇ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਦੇਖੋ ਦੇਖੋ ਇਹ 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 ਦੇਖੋ, ਪਤਾ ਗੱਲ ਕੀ ਆ ਜੀ, ਅੱਡੇ ਬਣ ਗਏ।
ਤਾਂ ਪੂਰੇ ਸ਼ਹਿਰ 'ਚ ਹੀ ਲੱਗੀਆਂ, ਇਕੱਲੀਆਂ ਇੱਥੇ ਨਹੀਂ ਪੱਕੀਆਂ ਖੜੀਆਂ, ਅੱਡੇ ਬਣ ਗਏ ਆ ਅੱਡੇ
ਅੱਗੇ ਲਾਇਸੈਂਸ ਜਿਹੜਾ ਕਮੇਟੀ ਦਿੰਦੀ ਆ, ਉਹ ਸਿਰਫ ਰੇਹੜੀ ਚਲਾਉਣ ਦਾ ਦਿੰਦੀ ਆ, ਨਾ ਕਿ ਖੜੀ ਕਰਨ ਦਾ।
ਜੀ। ਹਾਂ, ਚੱਲਦੀ ਫਿਰਦੀ ਜੀ।
ਲੇਕਿਨ ਇਹ ਬਹੁਤ ਵਾਰ ਮਸਲਾ ਹਾਈ ਕੋਰਟ 'ਚ ਵੀ ਗਿਆ। ਹਾਈ ਕੋਰਟ ਨੇ ਕਿਹਾ ਵੀ ਇਹਨਾਂ ਨੂੰ ਇੱਕ ਵੱਖਰੀ ਮਾਰਕੀਟ ਦਿੱਤੀ ਜਾਵੇ, ਲੇਕਿਨ ਕਿਤੇ ਨਾ ਕਿਤੇ ਆ ਕੇ ਉਹ ਜਿਹੜੀ ਸਹਿਮਤੀ ਆ ਉਹ ਨਹੀਂ ਬਣ ਰਹੀ।
ਤੇ ਸਾਡੀ ਕੋਸ਼ਿਸ਼ ਹੈ ਜੇ ਸਹਿਮਤੀ ਬਣ ਜਾਵੇ, ਜੇ ਵੱਡੇ ਸ਼ਹਿਰਾਂ 'ਚ ਅ, ਅ, ਅਫਸਰਾਂ ਤੇ ਡਿਪੈਂਡ ਆ ਵੀ ਜੇ ਇਹਨਾਂ ਨੂੰ ਬਕਾਇਦਾ ਵੱਖਰੀ ਇੱਕ ਜਗ੍ਹਾ ਦੇ ਦਿੱਤੀ ਜਾਵੇ ਤਾਂ ਇਹ ਵੀ ਵਿਚਾਰੇ ਸੜਕਾਂ ਤੇ ਨਾ ਲਾਉਣ, ਕਿਉਂਕਿ ਇਹਨਾਂ ਦੀ ਵੀ ਮਜਬੂਰੀ ਆ ਸੜਕਾਂ ਤੇ ਲਾਉਣਾ, ਇਹ ਸਰਕਾਰਾਂ ਦੀ।
ਜੀ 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 ਜੇ ਵੱਖਰੀ ਜਗ੍ਹਾ ਅਲਾਟ ਕਰ ਦਿੱਤੀ ਜਾਵੇ
ਜੇ ਵੱਖਰੀ ਜਗ੍ਹਾ ਅਲਾਟ ਕਰਕੇ ਸਾਰਿਆਂ ਲਈ ਇੱਕ ਨਿਯਮ ਹੋਵੇ, ਇਹ ਨਹੀਂ ਹੋਵੇ ਵੀ ਇਹ ਰੇਹੜੀ ਦੀ ਸਿਫਾਰਸ਼ ਪਰਮ ਸਿੰਘ ਖਾਲਸੇ ਦੀ, ਇਹਦੀ ਫਲਾਨੇ ਦੀ ਆ, ਹਾਂ ਪੁਲਿਸ ਪਰਾਈ ਨਾ ਹੋਵੇ, ਸਾਰਿਆਂ ਲਈ ਇੱਕ ਹੋਵੇ ਤਾਂ ਮੈਨੂੰ ਲੱਗਦਾ ਸ਼ਾਇਦ ਇਹ ਸਮੱਸਿਆ ਹੀ ਨਾ ਹੋਵੇ।
ਜੀ, ਪੁਸ਼ਤ ਪਨਾਹੀ ਨਾ ਹੋਵੇ ਜੀ। ਚਲੋ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਏਕਾ ਬਹੁਤ ਜ਼ਰੂਰੀ ਹੈ, ਤੁਸੀਂ ਸਾਰੇ ਚਿੰਤਤ ਹੋ। ਪ੍ਰਧਾਨ ਜੀ ਬਹੁਤ ਮਿਹਰਬਾਨੀ ਕਾਲ ਤੇ ਤੁਸੀਂ ਆਏ। ਖਾਲਸੇ ਤੁਹਾਡੀ ਮਿਹਰਬਾਨੀ ਤੁਸੀਂ ਆਏ ਹੋ। ਭਾਜੀ ਅੱਛਾ ਸੁਜੈਸ਼ਨ ਹੈ ਤੁਹਾਡਾ। ਇਹ ਪਰਿਵਾਰ ਵ- ਪਿੱਛੇ ਰਹਿੰਦੇ ਨੇ ਸਾਰੇ। ਸੰਦੀਪ ਜੀ ਕਿੱਥੇ ਗਏ ਨੇ ਜਿਨ੍ਹਾਂ ਨੇ ਕਾਲ ਕੀਤੀ ਸੀ? ਤੇ ਸਾਰੇ ਜਿਹੜੇ ਪਿੱਛੇ ਪਰਿਵਾਰ ਰਹਿੰਦੇ ਉਹ ਬਹੁਤ ਦੁਖੀ ਨੇ, ਬਹੁਤ ਚਿੰਤਤ ਨੇ, ਵਰਿਡ ਨੇ ਆਪਣੇ ਲਈ, ਆਪਣੇ ਬੱਚਿਆਂ ਨੂੰ ਲੈ ਕੇ, ਕਿਉਂਕਿ ਜਿਵੇਂ ਖਾਲਸੇ ਨੇ ਪਹਿਲਾਂ ਗੱਲ ਕੀਤੀ, ਜੇ ਮੀਂਹ ਜਦੋਂ ਆਉਣਾ ਆਉਣਾ ਹੀ ਆ, ਤੁਹਾਨੂੰ ਪਤਾ ਕਿ ਸੰਭਾਵਨਾ ਬਣੀ ਹੋਇਆ, ਹੜ੍ਹਾਂ ਦੀ ਸੰਭਾਵਨਾ ਫਿਰ ਬਣੀ ਹੈ, ਸਾਰਾ ਕੂੜਾ ਇਹਨਾਂ ਦੇ ਘਰਾਂ 'ਚ ਜਾਣਾ ਆ, ਦੁਕਾਨਾਂ ਦੇ ਅੰਦਰ ਆਉਣਾ
ਆ ਹੀ ਗਿਆ ਜੀ, ਆ ਗਿਆ, ਆ ਗਿਆ। ਮੈਂ ਕਿਹਾ ਚੋਂਦਾ ਜਾਣਾ
ਤਰਦਾ ਜਾਂਦਾ ਜੀ
ਆ, ਚੋਂਦਾ
ਘਰ ਦਾ।
ਕੂੜਾ, ਤਰਦਾ ਹੁੰਦਾ ਉੱਪਰ।
ਜਾਂਦਾ ਜੀ ਜੀ, ਤੇ ਦੁਕਾਨਾਂ ਦੇ ਅੰਦਰ ਆਉਣਾ ਕੂੜਾ ਸਾਰਾ, ਆ ਗੰਦ, ਕੂੜਾ ਨਹੀਂ ਇਹਨੂੰ ਗੰਦਾ ਹੀ ਕਹਿ ਲਓ, ਕੀੜੇ ਮਕੌੜੇ ਘਰਾਂ 'ਚ ਜਾਣ ਜੀ।
ਜਿਹੜੇ ਅਸੀਂ ਗੱਡੀ ਲੈ ਕੇ ਲੰਘਦੇ ਆ, ਸਾਡੀ ਗੱਡੀ ਨਾਲ ਪੂਰਾ ਟਾਇਰ ਭਰੇ ਹੁੰਦੇ ਆ, ਸਾਡੇ ਘਰਾਂ ਦੇ ਅੰਦਰ ਜਾਂਦੇ ਟਾਇਰ, ਕਿੰਨਾ ਗੰਦ ਅੰਦਰ ਬਾਹਰ ਲੱਗਾ ਸਾਡੇ ਘਰਾਂ 'ਚ ਜਾਂਦਾ ਗੱਡੀ ਦੇ ਜਰੀਏ ਥਰੂ।
ਚਲੋ ਹੁਣ ਹੁਣ ਪ੍ਰਧਾਨ ਤੁਹਾਡੇ ਐਮਸੀ ਸਾਹਿਬ ਨੇ ਵੀ ਕਿਹਾ, ਪ੍ਰਧਾਨ ਜੀ ਨੇ ਕਿਹਾ, ਵੀਰ ਹੋਣਾ ਨੇ ਵੀ ਕਿਹਾ, ਮੰਡੇ ਨੂੰ ਦੇਖਦੇ ਆ ਕੀ ਕਰਦੇ ਆ।
ਕਰਵਾ ਕੇ ਇਹਨੂੰ ਬੰਦ ਕਰਾ।
ਪਰ ਤੁਹਾਨੂੰ ਫਿਰ ਵੀ ਜੇ ਲੋੜ ਹੈ ਅਸੀਂ ਹਮੇਸ਼ਾ ਇੱਥੇ ਹਾਜ਼ਰ ਹਾਂ ਜੀ। ਆਜੋ ਵੀ ਜੀ, ਇੱਕ ਵਾਰੀ ਦਿਖਾ ਦਿਓ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਭਾਜੀ ਉਹਨਾਂ ਨੇ। ਆਹ ਰੇਹੜੀਆਂ ਤੁਸੀਂ ਹਿਸਾਬ ਲਾ ਲਓ, ਇਹ ਸੜਕ ਹੈ, ਇਹ ਰਾਹ ਆ, ਆਪਾਂ ਸਮਝੀਏ ਇਹ ਕੋਈ ਮਾਰਕੀਟ ਨਹੀਂ ਆ, ਇਹ sabzi Mandi ਦਾ ਅੰਦਰਲਾ ਹਿੱਸਾ ਨਹੀਂ ਆ, ਬਾਹਰਲਾ ਸੜਕ ਹੈ। ਆਪਾਂ ਸਮਝੀਏ, ਇਹ ਨਾ ਸਮਝ ਲਿਆ ਜਾਵੇ ਕਿ ਮੰਡੀ ਦੇ ਅੰਦਰਲਾ ਹਿੱਸਾ ਆ। ਤਾਂ ਇਹ ਵੀ ਇਹਨਾਂ ਨੇ ਬੇਨਤੀ ਕੀਤੀ, ਜਿਹੜੇ ਪਿੱਛੇ ਘਰ ਆ ਉਹ ਕਹਿੰਦੇ ਸਾਡੇ ਲਈ ਲੰਘਣਾ ਬਹੁਤ ਔਖਾ, ਕ੍ਰੋਸਿੰਗ ਬਹੁਤ ਔਖੀ ਆ, ਰੇਹੜੀ ਵਾਲਿਆਂ ਨੂੰ ਇੱਕ ਵੱਖਰੀ ਜਗ੍ਹਾ ਅਲਾਟ ਹੋਣੀ ਚਾਹੀਦੀ। ਮੈਂ ਬੜੀ ਵਾਰ ਕਹਿ ਚੁੱਕਾ, ਉਹਦਾ ਕਾਰਨ ਕੀ ਆ? ਮੰਨ ਲਓ ਹੁਣ ਆਹ ਤਰਬੂਜ ਆ, ਇਹ ਵੀਰ ਕਿੰਨੇ ਨੂੰ ਦੇ ਰਿਹਾ ਜੀ? ਦਸ ਰੁਪਏ ਕਿਲੋ ਦੇ ਰਿਹਾ। ਹੁਣ ਬੰਗਾ ਰੋਡ ਤੇ ਸ਼ਾਇਦ ਕੋਈ ਪੰਜਾਹ ਰੁਪਏ ਕਿਲੋ ਦੇ ਰਿਹਾ ਹੋਵੇ, ਕੋਈ ਪੱਚੀ ਦੇ ਰਿਹਾ ਹੋਵੇ। ਜੇ ਇੱਕੋ ਥਾਂ ਤੇ ਰੇਹੜੀਆਂ ਲੱਗੂਗੀਆਂ, ਰੇਟ ਵੀ ਫਿਕਸ ਹੋ ਜਾਣੇ ਆ। ਬੰਦੇ ਨੇ ਇਹ ਸੋਚਣਾ ਕਿ ਯਾਰ ਜੇ ਮੇਰੇ ਤੋਂ ਨਹੀਂ ਲਊਗਾ, ਨਾਲ ਦੇ ਤੋਂ ਲੈ ਲੂਗਾ। ਕਿਉਂ ਮਾਤਾ ਜੀ, ਠੀਕ ਹੈ? ਇੱਕ ਇੱਕ ਜਗ੍ਹਾ ਰੇਹੜੀਆਂ ਹੋਣੀਆਂ ਚਾਹੀਦੀਆਂ।
ਹਾਂਜੀ।
ਚਲੋ ਮਾਤਾ ਜੀ ਥੋੜਾ ਸੰਗਦੇ ਆ, ਕਹਿੰਦੇ ਮੈਂ ਤਰਬੂਜ ਲੈਣ ਆਈ ਸੀ, ਮੇਰੇ ਤੋਂ ਦਾਦੇ ਮਖਾਉਣਾ ਹੋਰੇ ਸਵਾਲ ਪੁੱਛੀ ਜਾਂਦਾ। ਚਲੋ ਤਾਂ ਮਸਲੇ ਹੱਲ ਹੋਣੇ ਚਾਹੀਦੇ, ਸਾਡੀ ਤਾਂ ਇਹੀ ਬੇਨਤੀ ਹੈ। ਬਾਕੀ ਵੀਰ ਉਹਨਾਂ ਦਾ ਸੁਜੈਸ਼ਨ ਬਹੁਤ ਅੱਛਾ ਹੈ, ਸਟੈਂਡ ਪੱਕਾ ਹੋਣਾ ਚਾਹੀਦਾ, ਦੋਜੀ ਦੇ ਸਟੈਂਡ ਵਰਗਾ ਨਹੀਂ, ਸਾਈਕਲ ਦੇ ਸਟੈਂਡ ਵਰਗਾ ਰੱਖ ਲਓ।
ਹਾਂ, ਸਟੈਂਡ ਪੱਕਾ ਹੋਣਾ ਚਾਹੀਦਾ। ਹਾਂ, ਸਾਈਕਲ ਤੇ ਸਟੈਂਡ ਵਰਗਾ ਨਹੀਂ, ਚਾਹੇ ਹਾਰ ਹੋਵੇ ਜਿੱਤ ਹੋਵੇ, ਆਵਾਜ਼ ਬੁਲੰਦ ਹੋਣੀ ਚਾਹੀਦੀ, ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ।
ਚਲੋ ਨਹੀਂ ਨਹੀਂ, ਉਹ ਦੂਜਾ ਜਿਹੜਾ ਚੱਕ ਹੋ ਜਾਂਦਾ। ਹਾਂ,
ਜੇ ਤੁਸੀਂ ਆਵਾਜ਼ ਇੱਕ ਰੱਖੋਗੇ, ਤੁਹਾਡਾ ਆਪ ਹੀ ਇੱਕ ਹੋਊਗਾ।
ਆਹ ਮੁੰਡੇ ਨੇ ਕੀ ਕਿਹਾ ਪਿੱਛੇ ਸੁਣੇ?
ਨਹੀਂ ਨਹੀਂ, ਜੈ ਜੈਕਾਰ, ਜੈ ਸ਼ੰਕਰ ਜੀ।
ਜੈ ਸ਼ੰਕਰ ਜੀ, ਬਹੁਤ ਸ਼ੁਕਰੀਆ। ਬਣੇ ਰਹਿਣਾ pb32 nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਜੀ ਨੂੰ ਦਿਓ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ।